ਕਿ ਮਾਂ ਪਿਓ ਵੀ ਕਈ ਜਗ੍ਹਾ ਦੋਸ਼ੀ ਹੁੰਦੇ ਕਈ ਗੱਲਾਂ 'ਚ, ਕਿ ਜਿਹੜੇ ਨਹੀਂ ਸਮਝਦੇ ਇਸ ਚੀਜ਼ ਨੂੰ, ਉਹ ਬੱਚੇ ਨੂੰ ਪ੍ਰੈਸ਼ਰ ਪਾਈ ਜਾਣਗੇ ਵੀ ਇਹਨੇ ਆਹ ਭੇਜਤਾ, ਤੂੰ ਕਿਉਂ ਨਹੀਂ ਭੇਜਿਆ।
ਹੂੰ।
ਉਹ ਭੇਜਣ ਲਈ ਵਿਚਾਰੇ ਨਾ ਕਈ ਇਹੋ ਜਿਹੇ ਨੇ ਜਿਹੜੇ ਇੱਥੋਂ ਲੋਨ ਚੱਕ ਕੇ ਵੀ ਉੱਥੇ ਵੀ ਘਰਦਿਆਂ ਨੇ ਗੱਡੀ ਲੈਣੀ ਆ, ਵੱਡੀ ਗੱਡੀ ਲੈਣੀ ਆ, ਦੂਜੀ ਚੀਜ਼ ਲੈਣੀ ਆ, ਤੀਜੀ ਲੈਣੀ ਆ, ਉਹ ਭੇਜਦੇ ਨੇ।
ਹੂੰ। ਹਾਂ। ਹਾਂ।
ਆਪਣੇ ਪਿੰਡਾਂ 'ਚ ਆਹ ਬਹੁਤ ਹੈਗੀ ਵੀ ਲੋਕ ਕੀ ਕਹਿਣਗੇ, ਲੈ ਵੀ ਤੁਹਾਡਾ ਮੁੰਡਾ ਇੰਨੇ ਸਾਲ ਉੱਥੇ ਲਾ ਕੇ ਧੱਕੇ ਖਾ ਕੇ ਆ ਗਿਆ।
ਹਾਂਜੀ। ਜੀ।
ਜਾਂ ਉਹ ਬੱਚੇ ਦੇ ਮਨ 'ਚ ਹੀ ਹੁੰਦਾ ਮੈਂ ਜਾਊਂਗਾ, ਮੈਨੂੰ ਲੋਕਾਂ ਨੇ ਕਹਿ ਕਹਿ ਕੇ ਤਾਨੇ ਮਾਰ ਮਾਰ ਕੇ ਵੀ ਲੈ ਤੂੰ ਉੱਥੇ ਪਤਾ ਨਹੀਂ ਕੀ ਕਰਦਾ ਰਿਹਾ, ਤੇਰੇ ਕੋਲ ਕਿਉਂ ਨਹੀਂ ਹੋਇਆ, ਫਲਾਣੇ ਨੇ ਐਂ ਕਰ ਲਿਆ, ਢਿੰਗੜੇ ਨੇ ਐਂ ਕਰ ਲਿਆ।
ਹਾਂ। ਆਉਂਦੀ ਹੈ ਕਿ ਵੀ ਉਹ ਚੀਜ਼ ਇੱਦਾਂ ਹੋ ਰਹੀ ਹੈ ਅਤੇ ਅਸੀਂ ਇੰਨਾ ਨਹੀਂ ਕਰ ਪਾ ਰਹੇ, ਸ਼ਾਇਦ ਕਿਤੇ ਨਾ ਕਿਤੇ ਸ਼ਾਇਦ ਮੇਰੇ ਘਰ ਦੇ ਵੀ ਨਿਰਾਸ਼ ਨਾ ਹੋਣ ਮੇਰੇ ਤੋਂ ਜਾਂ ਲੈਟ ਡਾਊਨ ਨਾ ਫੀਲ ਕਰਦੇ ਹੋਣ ਵੀ ਹੈ ਨਾ, ਉਹਨਾਂ ਦਾ ਬੜੀ ਉਮੀਦਾਂ ਲਾ ਕੇ ਭੇਜਿਆ ਸੀ, ਇੰਨਾ ਖਰਚਾ ਕਰਕੇ ਭੇਜਿਆ ਸੀ।
ਹੂੰ। ਹਾਂ। ਹੂੰ। ਸਹੀ ਗੱਲ। ਹਾਂ। ਹੂੰ।
ਖਾਸ ਕਰਕੇ ਜਿਹੜੇ ਮਾੜੇ ਘਰਾਂ ਤੋਂ ਜਵਾਕ ਆਉਂਦੇ ਨੇ, ਜਿਨ੍ਹਾਂ ਨੇ ਵੀ ਆਪਣੀ ਜ਼ਮੀਨ ਹੀ ਗਹਿਣੇ ਰੱਖੀ ਹੁੰਦੀ ਹੈ ਹਲਕੀ ਹੈ ਨਾ, ਥੋੜ੍ਹੀ ਬਹੁਤ, ਉਹਨਾਂ 'ਤੇ ਤਾਂ ਕਿੰਨਾ ਪ੍ਰੈਸ਼ਰ ਹੁੰਦਾ।
ਹਾਂ। ਹੂੰ। ਬਿਲਕੁਲ ਬਿਲਕੁਲ। ਹੂੰ। ਹਾਂ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਬਚਿੱਤਰ ਸਿੰਘ ਹਾਜ਼ਰ ਹਾਂ ਇੱਕ ਵਾਰੀ ਫੇਰ ਆਪਣੇ ਚੈਨਲ Dil Khol Ke 'ਚ, ਤੇ ਮੇਰੇ ਨਾਲ ਅੱਜ Palam Randhawa ਤੇ ਕੁਝ ਗੱਲਾਂ ਬਾਤਾਂ ਕਰਾਂਗੇ ਆਪਾਂ। ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਮੈਂ ਪੁੱਛਣਾ ਚਾਹੁੰਦਾ ਜੀ, ਜਿਹੜਾ ਹੁਣ ਪਿਛਲੇ ਕੁਝ ਸਮੇਂ ਤੋਂ ਖਾਸ ਕਰਕੇ ਕੈਨੇਡਾ ਦੇ ਵਿੱਚ ਜਿਹੜੇ ਸੁਸਾਈਡ ਰੇਟ ਵੱਧ ਗਿਆ ਹੈ ਸਟੂਡੈਂਟਸ ਵੱਲੋਂ ਖਾਸ ਕਰਕੇ, ਜਾਂ ਜਿਹੜੇ ਨਿਊ ਇਮੀਗ੍ਰੈਂਟਸ ਜਾਂਦੇ ਨੇ ਉਹਨਾਂ ਵੱਲੋਂ, ਉਹਦਾ ਕੀ ਕਾਰਨ ਹੋ ਸਕਦਾ ਹੈ ਜਾਂ ਕੀ ਹੈ?
ਹੂੰ। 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 ਨਹੀਂ, ਮੈਨੂੰ ਤਾਂ ਇਹ ਲੱਗਦਾ ਐਕਚੁਅਲੀ ਇਹਦੇ ਕੁਛ ਮਲਟੀਪਲ ਕਾਰਨ ਹੈਗੇ ਆ। ਜਿਵੇਂ ਇੱਕ ਤੇ ਬੱਚੇ ਜਿਹੜੇ ਆਉਂਦੇ ਆ, ਮੈਨੂੰ ਨਾਰਮਲੀ ਇਹ ਲੱਗਦਾ ਕਿ ਜਿਹੜੇ ਬੱਚੇ ਆਉਂਦੇ ਆ ਅੱਜ ਕੱਲ੍ਹ ਉਹ ਬਹੁਤ ਛੋਟੀ ਉਮਰ 'ਚ ਆ ਜਾਂਦੇ ਉੱਥੋਂ, ਕਿ ਲਾਈਕ ਪਲੱਸ 2 ਕੀਤੀ ਤਾਂ ਸਟ੍ਰੇਟ ਵੇ ਸਿੱਧਾ ਬਾਹਰ ਹੀ ਆਉਂਦੇ ਆ, ਤੇ ਉੱਥੇ ਇੰਨੀਆਂ ਜ਼ਿੰਮੇਵਾਰੀਆਂ ਉਹਨਾਂ 'ਤੇ ਪਈਆਂ ਨਹੀਂ ਹੁੰਦੀਆਂ, ਕਿਉਂਕਿ ਆਪਣੇ ਉੱਥੇ ਜਿਹੜਾ ਬੱਚਾ 18 17 ਸਾਲ ਦਾ, 16 17 ਸਾਲ ਦੇ ਆਈ ਜਾਂਦੇ, 18 ਦੇ, ਉਹਦੇ 'ਤੇ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ, ਉਹਨੂੰ ਬਸ ਇੱਕ ਫ੍ਰੀ ਬਰਡ ਵਾਂਗੂ ਰਹਿੰਦੇ ਆ ਨਾ।
ਹਾਂਜੀ। ਠੀਕ ਹੈ। ਹੂੰ। ਹਾਂਜੀ। ਹੂੰ ਹੂੰ।
ਤੇ ਜਦੋਂ ਇੱਕਦਮ ਇੱਥੇ ਆਉਂਦੇ ਆ, ਇੱਥੋਂ ਦੀ ਲਾਈਫ 'ਚ ਓਬਵੀਅਸਲੀ ਕਿੰਨੀ ਤਰ੍ਹਾਂ ਦੀਆਂ ਮੁਸ਼ਕਲਾਂ ਆਉਂਦੀਆਂ ਹਨਾ, ਤੇ ਉਹ ਬੱਚੇ ਹੋ ਸਕਦਾ ਇੱਕ ਤੇ ਇਹ ਕਾਰਨ ਹੋਵੇ ਕਿ ਉਹ ਉਹਨਾਂ ਮੁਸ਼ਕਲਾਂ ਦਾ ਸਾਹਮਣਾ ਨਹੀਂ ਕਰ ਪਾਉਂਦੇ।
ਹਾਂਜੀ। ਹੂੰ ਹੂੰ ਹੂੰ। ਹਾਂਜੀ।
ਤੇ ਬਹੁਤ ਵਾਰੀ ਇਹ ਵੀ ਹੁੰਦਾ ਕਿ ਮਾਂ ਪਿਓ ਨੂੰ ਬੱਚੇ ਦੱਸਦੇ ਵੀ ਨਹੀਂ। ਇੱਕ ਹੋ ਸਕਦਾ ਮਾਂ ਪਿਓ ਦਾ ਜਿਹੜਾ ਬੱਚਿਆਂ ਨਾਲ ਗੈਪ ਆ ਨਾ, ਉਹ ਵੀ ਇੱਕ ਕਾਰਨ ਹੋ ਸਕਦਾ, ਕਿਉਂਕਿ ਉੱਥੇ ਬੱਚੇ ਬਹੁਤ ਘੱਟ ਆ ਜਿਹੜੇ ਆਪਣੇ ਮਾਂ ਪਿਓ ਨਾਲ ਹਰ ਇੱਕ ਗੱਲ ਸ਼ੇਅਰ ਕਰਦੇ ਆ।
ਹੂੰ।
ਤੇ ਹੁਣ ਬੱਚੇ ਭਾਵੇਂ ਇੱਥੇ ਜਿਸ ਤਰ੍ਹਾਂ ਮਰਜ਼ੀ ਜਿੰਨੀ ਮਰਜ਼ੀ ਮੁਸੀਬਤ 'ਚ ਹੋਣ, ਬਹੁਤ ਵਾਰੀ ਇਹ ਹੁੰਦਾ ਕਿ ਉਹ ਗੱਲ ਕਰਦੇ ਹੀ ਨਹੀਂ, ਆਪਣੇ ਮਾਂ ਪਿਓ ਨੂੰ ਦੱਸਦੇ ਹੀ ਨਹੀਂ ਹੈ ਵੀ ਨਹੀਂ ਠੀਕ ਹੈ ਠੀਕ ਹੈ, ਚੰਗਾ ਚੰਗਾ ਸਾਰਾ ਕੁਝ ਦੱਸਦੇ ਆ।
ਨਹੀਂ ਦੱਸਦੇ। ਹਾਂਜੀ।
ਤੇ ਹਾਲਾਂਕਿ ਹੁਣ ਬਹੁਤ ਜਿਵੇਂ ਪਹਿਲਾਂ ਤਾਂ ਸੀਗਾ, ਪਹਿਲਾਂ ਕੀ ਸੀਗਾ ਕਿ ਲੋਕਾਂ ਨੂੰ ਪਤਾ ਨਹੀਂ ਸੀ ਲੱਗਦਾ ਕਿ ਉੱਥੇ ਪ੍ਰੋਬਲਮ ਕੀ ਨੇ, ਕਿਹੜੀਆਂ ਕਿਹੜੀਆਂ ਮੁਸੀਬਤਾਂ ਹੁੰਦੀਆਂ ਨੇ ਬਾਹਰ, ਹਨਾ।
ਹਾਂਜੀ। ਹਾਂਜੀ।
ਤੇ ਹੁਣ ਤੇ ਖੈਰ ਮਤਲਬ ਪਤਾ ਲੱਗ ਜਾਂਦਾ ਸਾਰਾ ਕਿ ਕਿੰਨੀਆਂ ਮੁਸੀਬਤਾਂ ਦੇ ਵਿੱਚੋਂ ਉੱਥੇ ਲੰਘਦੇ ਨੇ ਬੱਚੇ, ਵੀਜ਼ੇ ਨੂੰ ਲੈ ਕੇ, ਪੀਆਰ ਨੂੰ ਲੈ ਕੇ, ਹਨਾ।
ਹਾਂਜੀ। ਹਾਂ, ਇਹੀ ਕਾਰਨ ਕਰਕੇ ਮੈਂ ਪੁੱਛ ਰਿਹਾ ਸੀਗਾ, ਕਿਉਂਕਿ ਆਉਂਦੇ ਪਹਿਲਾਂ ਵੀ ਇਸੇ ਐਸ਼ 'ਚ punjab 'ਚ ਪਹਿਲਾਂ ਵੀ ਆਉਂਦੇ ਸੀਗੇ ਜਾਂ ਇੰਡੀਆ ਤੋਂ ਲਾ ਲਓ ਜਿਹੜੇ ਆਉਂਦੇ ਸੀਗੇ, ਅਤੇ ਉਹ ਪਹਿਲਾਂ ਵੀ ਆਉਂਦੇ ਸੀ, ਪਰ ਉਦੋਂ ਇੰਨੀ ਰੇਸ਼ੋ ਨਹੀਂ ਸੀ ਇਹ ਸੁਸਾਈਡ ਦੀ।
ਹਾਂ। ਹੂੰ ਹੂੰ ਹੂੰ
ਹੁਣ ਇੰਨੀ ਜ਼ਿਆਦਾ ਕਿਉਂ ਹੈ? ਮਤਲਬ ਕਿ ਹੁਣ ਜਾਂ ਤਾਂ ਅਵੇਅਰਨੈਸ ਹੋਣ ਕਰਕੇ ਪ੍ਰੈਸ਼ਰ ਜ਼ਿਆਦਾ ਹੋਊਗਾ ਇਹਨਾਂ 'ਤੇ, ਕਿ ਮੈਨੂੰ ਲੱਗਦਾ ਇਹ ਵੀ ਜ਼ਿਆਦਾ ਪਤਾ ਹੋਣਾ ਵੀ, ਕਿਉਂਕਿ ਬੰਦਾ ਫਿਰ ਇੱਕ ਉਮੀਦ ਨਾਲ ਆਉਂਦਾ ਕਿ ਵੀ ਮੈਂ ਇੱਥੇ ਜਾ ਕੇ ਆਹ ਕਰਨਾ, ਆਹ ਕਰੂੰਗਾ, ਇੰਨੀ ਛੇਤੀ ਕਰੂੰਗਾ, ਜਾਂ ਕੁਛ ਸੋਚ ਕੇ ਆਉਂਦਾ।
ਹੂੰ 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 ਹੂੰ
ਫਿਰ ਇੱਥੇ ਆ ਕੇ ਜਦੋਂ ਉਹਨਾਂ ਨੂੰ ਸੱਚ ਪਤਾ ਲੱਗਦਾ, ਹਾਲਾਂਕਿ ਅੱਧਾ ਸੱਚ ਉਹਨਾਂ ਨੂੰ ਪਹਿਲਾਂ ਹੀ ਉੱਥੇ ਮੈਨੂੰ ਲੱਗਦਾ ਘਰੇ ਬੈਠੇ ਹੀ ਹੁਣ ਅੱਜ ਕੱਲ੍ਹ ਪਤਾ ਹੁੰਦਾ, ਇੰਟਰਨੈਟ ਤੋਂ ਆਪਾਂ ਨੂੰ ਸਾਰਾ ਪਤਾ ਲੱਗ ਜਾਂਦਾ, ਜਾਂ ਅੱਜ ਕੱਲ੍ਹ ਸਾਰੇ ਇਨਫੋਰਮੇਸ਼ਨ ਵੀ ਸਾਰੀ ਸਹੀ ਹੀ ਦਿੰਦੇ ਆ।
ਹੂੰ। ਹਾਂਜੀ ਹਾਂਜੀ।
ਜਿਹੜੇ ਬਾਹਰ ਬੈਠੇ ਵੀ ਆਪਾਂ ਉਹਨਾਂ ਨੂੰ ਸਹੀ ਗਾਈਡ ਕਰਦੇ ਹਾਂ ਕਿ ਵੀ ਇੱਥੇ ਆ ਕੇ ਆ, ਪਰ ਫਿਰ ਵੀ ਜਿਹੜਾ ਉੱਥੇ ਬੈਠਾ ਬੰਦਾ ਉਹ ਚੀਜ਼ਾਂ ਨਹੀਂ ਮੰਨਦਾ ਜਦ ਤੱਕ ਉਹ ਆਪ ਇੱਥੇ ਆ ਕੇ ਹੰਡਾਉਂਦਾ ਨਹੀਂ।
ਹਾਂ, ਨਹੀਂ ਮੰਨਦਾ, ਉਹਨੂੰ ਸਮਝ ਨਹੀਂ ਆ ਸਕਦੀ। ਹੂੰ
ਅਤੇ ਫਿਰ ਜਦੋਂ ਇੱਥੇ ਆਉਂਦੇ ਨੇ ਤਾਂ ਫਿਰ ਉਹਨਾਂ ਨੂੰ ਜਦੋਂ ਉਸ ਚੀਜ਼ ਦਾ ਪ੍ਰੈਕਟੀਕਲ ਕਰਨਾ ਪੈਂਦਾ, ਫਿਰ ਉਹ ਉਹਨਾਂ ਨੂੰ ਲੱਗਦਾ ਔਖਾ, ਉਹਨਾਂ ਨੂੰ ਉਹ ਚੀਜ਼ ਹਜ਼ਮ ਵੀ ਨਹੀਂ ਹੁੰਦੀ, ਅਤੇ ਇਸ ਕਰਕੇ ਉਹਨਾਂ 'ਤੇ ਮੈਂਟਲ ਪ੍ਰੈਸ਼ਰ ਜ਼ਿਆਦਾ ਵੱਧਦਾ।
ਹੂੰ ਹੂੰ ਹੂੰ। ਹਾਂ,
ਖਾਸ ਕਰਕੇ ਜਿਵੇਂ ਸਟੂਡੈਂਟਸ ਨੇ, ਇੱਕ ਤਾਂ PR ਦੀ ਜਿਹੜੀ ਸਟ੍ਰੈਸ ਹੁੰਦਾ ਇਹ ਵੀ ਹੁੰਦਾ।
ਸਭ ਤੋਂ ਵੱਡੀ ਜਿਹੜੀ ਚਿੰਤਾ ਹੈ।
ਦੂਜਾ ਜਿਹੜਾ ਹੈ ਕਿ ਆਹ ਜਿਹੜਾ ਸੋਸ਼ਲ ਮੀਡੀਆ ਇਨਫਲੂਐਂਸ ਹੈ ਕਿ ਅਸੀਂ ਗੱਡੀਆਂ ਲੈਣੀਆਂ, ਜਾਂ ਮੈਂ ਕਹਿੰਦਾ ਪੋਜ਼ੀਟਿਵ ਇਨਫਲੂਐਂਸ ਵੀ ਜਿਹੜਾ ਹੋਊਗਾ ਕਿ ਬੰਦੇ ਨੂੰ ਹੁੰਦਾ ਕਿ ਵੀ ਮੈਂ ਆਪਣਾ ਘਰ ਛੇਤੀ ਬਣਾਉਣਾ ਕਿ ਉਹ ਮੇਰੇ ਤੋਂ ਅੱਗੇ ਲੰਘ ਗਿਆ, ਜਾਂ ਮੈਂ ਆਪਣਾ ਕੋਈ ਕੰਮ ਕਾਰ ਖੜ੍ਹਾ ਕਰਨਾ, ਮੈਂ ਪਤਾ ਨਹੀਂ ਕਿੰਨਾ ਪਿੱਛੇ ਰਹਿ ਗਿਆ।
ਹਾਂ ਹਾਂ ਹਾਂ। ਹੂੰ। ਹਾਂ।
ਉਹ ਚੀਜ਼ਾਂ ਪਾਈਲ ਅਪ ਹੁੰਦੀਆਂ ਬੰਦੇ ਦੇ ਦਿਮਾਗ 'ਚ।
ਹੂੰ, ਮੁਕਾਬਲੇਬਾਜ਼ੀ ਕਹ ਲਓ ਜਿਹੜੀ ਜ਼ਿਆਦਾ ਕਰਦੇ ਆ।
ਹਾਂ ਹਾਂ, ਉਹ ਚੀਜ਼ਾਂ ਪਾਈਲ ਅਪ ਹੁੰਦੀਆਂ, ਉਹ ਕੰਪੀਟੀਸ਼ਨ ਵੱਧਦਾ, ਉਹ ਹੁੰਦਾ, ਤਾਂ ਫਿਰ ਬੰਦੇ ਨੂੰ ਹਰ ਜਿਹੜੀ ਛੋਟੀ ਛੋਟੀ ਚੀਜ਼ ਹੁੰਦੀ ਹੈ ਨਾ, ਉਹ ਵੀ ਬੰਦੇ ਦੇ ਦਿਮਾਗ 'ਚ ਘਰ ਕਰਨ ਲੱਗ ਜਾਂਦੀ ਹੈ।
ਹੂੰ ਹੂੰ ਹੂੰ
ਉਹ ਉਹਦਾ ਨੈਗੇਟਿਵ ਇਨਫਲੂਐਂਸ ਹੁੰਦਾ ਰਹਿੰਦਾ, ਇਕੱਠਾ ਹੁੰਦਾ ਰਹਿੰਦਾ, ਤਾਂ ਜਾ ਕੇ ਮੇਬੀ ਉਹ ਅੱਗੇ ਇੱਦਾਂ ਦਾ ਕੋਈ ਮਾੜਾ ਸਟੈਪ ਚੱਕਦੇ ਨੇ ਅਤੇ ਜਿਹਦੀ ਕੋਈ ਭਰਪਾਈ ਨਹੀਂ ਹੁੰਦੀ।
ਹੂੰ ਹੂੰ ਹੂੰ। ਮੈਂ ਉਹੀ ਸੋਚਦਾ ਨਾ ਕਿ ਵੀਰੇ ਪਿੱਛੇ ਜਿਹੇ ਨਾ ਕੋਈ 2 ਸਾਲ ਪਹਿਲਾਂ ਦੀ ਗੱਲ ਆ, ਇੱਥੇ ਆਸਟ੍ਰੇਲੀਆ ਦੀ ਘਟਨਾ ਇਹ, ਤੇ ਉਹ ਕੁਦਰਤੀ ਮੈਨੂੰ ਕਿਵੇਂ ਪਤਾ ਲੱਗਾ, ਖਬਰ ਤਾਂ ਚਲੋ ਸੁਣ ਲਈ ਸੀਗੀ, ਬਟ ਮੈਂ ਬੜੀ ਕਲੋਜ਼ਲੀ ਉਸ ਘਟਨਾ ਦੇ ਨਾਲ ਰਿਹਾ ਕਿਉਂਕਿ ਉਹ ਆਪਣੇ ਹੀ ਕੋਈ ਜਾਣਕਾਰ ਸੀ ਅੱਗੇ ਤੋਂ ਅੱਗੇ, ਤੇ ਉਹਦੀ ਫਿਰ ਬੋਡੀ ਭੇਜਣ ਲਈ ਤੇ ਉਹਨਾਂ ਪਰਾਂ ਸਾਰਾ ਉਹ ਕਰਨਾ ਸੀਗਾ।
ਹਾਂਜੀ। ਹਾਂਜੀ।
ਉਹ ਇੰਨੀ ਕੁ ਮਤਲਬ ਸ਼ੌਕਿੰਗ ਸੀ ਨਾ ਚੀਜ਼, ਜੇ ਇਸ ਤਰੀਕੇ ਮੁੰਡੇ ਨੇ ਉਹਨੇ ਸੁਸਾਈਡ ਵੀ ਕੀਤੀ, ਪੜ੍ਹਿਆ ਲਿਖਿਆ ਮੁੰਡਾ, ਰਜਿਸਟਰਡ ਨਰਸ ਉਹਦਾ ਉਹਨੇ ਆਲਮੋਸਟ ਕੰਪਲੀਟ ਕਰ ਲਿਆ ਸੀਗਾ, ਤੇ ਉਹਨੇ ਇੱਕ ਬੜੇ ਡਿਫਰੈਂਟ ਤਰੀਕੇ ਨਾਲ ਕੋਈ ਗੈਸ ਇੱਕ ਲਈ, ਉਹ ਗੈਸ ਨੂੰ ਸਲੋਲੀ ਮਤਲਬ ਆਪਣੇ ਲਾ ਕੇ ਮਾਸਕ ਟਾਈਪ, ਤੇ ਉਹ ਪੈ ਗਿਆ ਤੇ ਉਹ ਸੁੱਤੇ ਦਾ ਸੁੱਤਾ ਹੀ ਰਹਿ ਗਿਆ।
ਹਾਂਜੀ। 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 ਹਾਂਜੀ।
ਮਤਲਬ ਉਹ ਇਹੋ ਜਿਹੀ ਉਹ ਸੀ, ਮੈਨੂੰ ਵੀ ਬੜੀ ਸ਼ੌਕਿੰਗ ਲੱਗੀ ਯਾਰ। ਤੇ ਹਾਲਾਂਕਿ ਉਹ ਕੱਲਾ ਕੱਲਾ ਮੁੰਡਾ ਆ, ਤਿੰਨ ਚਾਰ ਉਹਦੀਆਂ ਭੈਣਾਂ ਤੇ ਉਹਦੀ ਫੈਮਿਲੀ ਨਾਲ ਜਦੋਂ ਗੱਲਬਾਤ ਹੋਈ, ਬੜਾ ਬੜਾ ਸਟ੍ਰੈਸਿੰਗ ਸੀਗਾ ਉਹ, ਬੜਾ ਡਿਫਰੈਂਟ ਤਰ੍ਹਾਂ ਦਾ ਉਹ ਸੀਗਾ।
ਅੱਛਾ। ਹੂੰ ਹੂੰ ਹੂੰ। ਹਾਂਜੀ
ਤੇ ਹਾਲਾਂਕਿ ਉਹਨੂੰ ਕੋਈ ਬਹੁਤ ਜ਼ਿਆਦਾ ਪ੍ਰੈਸ਼ਰ ਵਾਲੀ ਗੱਲ ਨਹੀਂ ਸੀ, ਬਸ ਉਹ ਥੋੜ੍ਹੇ ਬਹੁਤੇ, ਇੱਕ ਤਾਂ ਸ਼ਾਇਦ ਉਹਦਾ ਡਰਾਈਵਿੰਗ ਲਾਇਸੈਂਸ ਕਿਸੇ ਕਾਰਨ ਕਰਕੇ ਕੈਂਸਲ ਹੋਇਆ ਸੀ ਤੇ ਕੁਝ ਫੀਸਾਂ ਫੂਸਾਂ ਦਾ ਲਾਸਟ ਸਟੇਜ ਜੇ ਤੇ ਸੀਗਾ ਤੇ ਥੋੜ੍ਹੀਆਂ ਬਹੁਤੀਆਂ ਰਹਿੰਦੀਆਂ ਸੀ, ਆਲਮੋਸਟ ਉਹਨੇ ਕਰ ਲਈ ਸੀ ਕੰਪਲੀਟ।
ਹਾਂਜੀ ਹਾਂਜੀ ਹਾਂਜੀ। ਜੀ।
ਮਤਲਬ ਇੰਨੀ ਕੁ ਗੱਲ ਤੋਂ ਹੀ ਸਟ੍ਰੈਸ ਲੈ ਕੇ। ਤੇ ਦੂਜੀ ਗੱਲ ਮੈਨੂੰ ਉਹਦੇ ਬਾਰੇ ਜਿਹੜੀ ਪਤਾ ਲੱਗੀ ਨਾ, ਉਹ ਹੋਰ ਵੀ ਉਹ ਸੀਗੀ ਸ਼ੌਕਿੰਗ ਸੀ ਕਿ ਉਹ ਬੰਦੇ ਦਾ 3-4 ਸਾਲ ਇੱਥੇ ਰਹਿਣ ਦੇ ਬਾਵਜੂਦ ਵੀ, ਠੀਕ ਆ ਉਹਦੇ ਫਰੈਂਡ ਥੋੜ੍ਹੇ ਬਹੁਤੇ ਸੀ, ਪਰ ਉਹ ਬਹੁਤ ਘੱਟ ਰੱਖਦਾ ਸੀ ਕਿਸੇ ਨਾਲ, ਮਤਲਬ ਉਹ ਦਿਲੋਂ ਕੋਈ ਉਹਦਾ ਫਰੈਂਡ ਬਹੁਤ ਜ਼ਿਆਦਾ ਨਜ਼ਦੀਕੀ ਸੀਗਾ ਨਹੀਂ।
ਹੂੰ। ਚਲੋ। ਹਾਂਜੀ। ਠੀਕ ਹੈ। ਅੱਛਾ।
ਤੇ ਇਹ ਵੀ ਇੱਕ ਮੈਨੂੰ ਲੱਗਦਾ ਹੁੰਦਾ ਕਾਰਨ ਕਿ ਯਾਰ ਜੇ ਬੱਚੇ ਦਾ ਕੋਈ ਫਰੈਂਡ ਹੋਵੇ ਨਾ, ਕਈ ਵਾਰੀ ਬੱਚੇ ਮਾਂ ਪਿਓ ਨਾਲ ਹਰ ਇੱਕ ਗੱਲ ਸਾਂਝੀ ਨਹੀਂ ਕਰਦੇ, ਤੇ ਜੇ ਕੋਈ ਤੁਹਾਡਾ ਖਾਸ ਕੋਈ ਫਰੈਂਡ ਹੈਗਾ, ਦੋਸਤ ਹੈਗਾ, ਬੰਦਾ ਹਰ ਇੱਕ ਗੱਲ ਉਹਦੇ ਨਾਲ ਸ਼ੇਅਰ ਕਰ ਲੈਂਦਾ ਜੇ ਤੁਹਾਨੂੰ ਕੋਈ ਸਟ੍ਰੈਸ ਹੈਗਾ ਵੀ ਆ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਸਰ।
ਮੈਨੂੰ ਲੱਗਦਾ ਇਹ ਵੀ ਇੱਕ ਕਾਰਨ ਹੈ ਕਿ ਬੱਚੇ ਨੂੰ ਚਾਹੀਦਾ ਕੋਈ ਤੁਹਾਡਾ ਕੋਈ ਇਹੋ ਜਿਹਾ ਫਰੈਂਡ ਹੋਵੇ ਜਿਹਨੂੰ ਤੁਸੀਂ ਆਪਣੀ ਸਾਰੀ ਗੱਲ ਸਾਂਝੀ ਕਰ ਸਕੋ, ਦੁੱਖ ਤਕਲੀਫ ਜਦੋਂ ਕੋਈ ਇਹੋ ਜਿਹੀ ਹੁੰਦੀ ਹੈ।
ਹੋ ਬਿਲਕੁਲ ਬਿਲਕੁਲ ਜੀ, ਇਹ ਤਾਂ ਹੈਗਾ। ਪਰ ਇੱਥੇ ਅੱਜ ਕੱਲ੍ਹ ਮੈਂ ਦੇਖਿਆ ਜੀ, ਹਰ ਇੱਕ ਬੰਦਾ ਹੀ ਇੰਨਾ ਸਟ੍ਰੈਸ 'ਚ ਹੈ ਨਾ ਕਿ ਜਿਹੜਾ ਬੰਦਾ ਹੁਣ ਯਾਰ ਦੋਸਤ ਵੀ ਹੁੰਦਾ ਨਾ, ਬੰਦਾ ਸੋਚਦਾ ਕਿ ਯਾਰ ਉਹਨੂੰ ਕਿਉਂ, ਆਪਣੇ ਸਟ੍ਰੈਸ 'ਚ ਫਿਰਦਾ, ਕਿ ਉਹਨੂੰ ਅੱਗੇ ਦੱਸ ਕੇ ਹੋਰ ਉਹਨੂੰ ਵੀ ਕਾਹਨੂੰ ਤੰਗ ਕਰਨਾ, ਫਿਰ ਬੰਦਾ ਆਪਣੇ ਤੱਕ ਹੀ ਰੱਖਦਾ।
ਹੂੰ ਹੂੰ ਹੂੰ
ਬਾਕੀ ਕਿ ਬੰਦਾ ਵਿਅਸਤ ਇੰਨਾ ਇੰਨਾ ਬਿਜ਼ੀ ਹੈ ਕਿ ਟਾਈਮ ਹੀ ਨਹੀਂ ਲੱਗਦਾ ਹਰ ਛੋਟੀ ਛੋਟੀ ਚੀਜ਼ ਬੰਦਾ ਡਿਸਕਸ ਕਰ ਸਕੇ, ਕਿਉਂਕਿ ਉਹੀ ਜਿਹੜੀਆਂ ਛੋਟੀਆਂ ਚੀਜ਼ਾਂ ਨੇ ਉਹੀ ਇਕੱਠੀਆਂ ਹੁੰਦੀਆਂ ਹੀ ਇਨਫਲੂਐਂਸ ਕਰਦੀਆਂ ਬੰਦੇ ਨੂੰ।
ਹੂੰ ਹੂੰ ਹੂੰ
ਅਤੇ ਮੋਸਟਲੀ ਜਿੰਨੇ ਮੈਂ ਜੇ ਮੈਂ ਇੱਕ ਦੋ ਸੁਸਾਈਡ ਜਿਹੜੇ ਨੋਨ 'ਚ ਸੁਣੇ ਨੇ, ਤਾਂ ਆਸੇ ਪਾਸਿਆਂ ਵੱਲੋਂ ਇਹੀ ਇਨਫੋਰਮੇਸ਼ਨ ਆਉਂਦੀ ਹੈ, ਉਹਦੇ ਯਾਰਾਂ ਦੋਸਤਾਂ ਵੱਲੋਂ।
ਹੂੰ
ਇੱਕ ਐਡੀਲੇਡ 'ਚ ਸ਼ਾਇਦ ਸੀਗਾ, ਰੀਸੈਂਟਲੀ ਮੁੰਡੇ ਦੀ ਡੈਥ ਹੋਈ ਸੀ, I think ਉਹ ਸੁਸਾਈਡ ਹੀ ਸੀਗਾ।
ਹੂੰ
ਅਤੇ ਜਦੋਂ ਉਹਦੇ ਯਾਰ ਦੋਸਤ ਸੀਗੇ ਮਿਊਚੁਅਲ, ਮੈਨੂੰ ਜਾਣਦੇ ਸੀ, ਤਾਂ ਉਹਨਾਂ ਨੇ ਦੱਸਿਆ ਸੀ, ਕਹਿੰਦੇ ਉਹ ਤਾਂ ਬਹੁਤ ਵਧੀਆ ਕੰਮ ਕਾਰ ਕਰਦਾ ਸੀਗਾ, ਵੀ ਇਕੱਲਾ ਇਕੱਲਾ ਮੁੰਡਾ ਸੀਗਾ, ਘਰੋਂ ਬਾਹਰੋਂ ਵੀ ਪਿੱਛੋਂ ਤਕੜਾ ਸੀਗਾ, ਇੱਥੇ ਵੀ ਵਧੀਆ ਕੰਮ ਕਰਦਾ ਸੀਗਾ, ਵੀ ਇੱਕ ਦੋ ਦਿਨ ਪਹਿਲਾਂ ਵੀ ਸਾਡੇ ਨਾਲ ਬਿਲਕੁਲ ਸਹੀ ਸੀਗਾ, ਕੋਈ ਰੀਜ਼ਨ ਨਹੀਂ ਸੀਗਾ, ਕੋਈ ਕੁੜੀ ਦਾ ਇਸ਼ੂ ਨਹੀਂ, ਕੋਈ ਕੰਮ ਦਾ ਇਸ਼ੂ ਨਹੀਂ, ਕੋਈ ਪੈਸੇ ਦਾ ਇਸ਼ੂ ਨਹੀਂ, ਅਤੇ ਫਿਰ ਵੀ ਏਡਾ ਵੱਡਾ ਸਟੈਪ ਲੈ ਲਿਆ।
ਹੂੰ। ਅੱਛਾ। ਹੂੰ
ਹੁਣ ਇਹ ਪਤਾ ਹੀ ਨਹੀਂ ਲੱਗਦਾ ਕਿ ਬੰਦੇ ਦੇ ਦਿਮਾਗ 'ਚ ਚੱਲ ਕੀ ਰਿਹਾ।
ਹੂੰ। ਚੱਲ ਕੀ ਰਿਹਾ ਐਕਚੁਅਲੀ ਅੰਦਰੋਂ ਅੰਦਰੀ, ਕੀ ਉਹ ਕਿਹੜੀ ਚੀਜ਼ ਦਾ ਪ੍ਰੈਸ਼ਰ ਲੈ ਰਿਹਾ।
ਹੂੰ। ਉਹ ਇੱਦਾਂ ਹੀ ਆਪਣਾ ਕੈਨੇਡਾ ਦੀ ਹੁਣ ਤਾਂ ਕੁਛ ਸਾਲ ਹੋ ਗਏ ਜੀ, ਮੇਰੇ ਨਾਲ ਹੀ ਪੜ੍ਹਦਾ ਹੁੰਦਾ ਸੀ ਇੱਕ ਮੁੰਡਾ, ਅਤੇ ਉਹਦੀ ਉਹ ਨਿਊਜ਼ ਆਈ ਸੀ ਉਦੋਂ ਮੈਂ ਸੁਣਿਆ ਸੀਗਾ ਕਿ ਉਹ ਐਕਸਪਾਇਰ ਹੋ ਗਿਆ ਜਦੋਂ, ਅਤੇ ਫਿਰ ਮੈਨੂੰ ਕਿਸੇ ਹੋਰ ਫਰੈਂਡ ਤੋਂ ਪਤਾ ਲੱਗਿਆ ਕਿ ਉਹਨੇ ਵੀ ਸੁਸਾਈਡ ਕੀਤਾ ਸੀਗਾ।
ਹੂੰ। ਅੱਛਾ।
ਉਹ ਤਾਂ ਘਰੋਂ ਵੀ ਇੰਨਾ ਤਗੜਾ ਸੀਗਾ, ਉੱਥੇ ਪਟਿਆਲੇ ਦਾ ਹੀ ਮੁੰਡਾ ਸੀਗਾ, ਵੀ ਵਧੀਆ ਘਰੋਂ, ਵਧੀਆ ਆਪਣਾ ਵੈਲ ਐਸਟੈਬਲਿਸ਼ਡ ਫੈਮਿਲੀ ਸੀਗੀ, ਹਾਂ, ਫਾਈਨੈਂਸ਼ੀਅਲ ਕੋਈ ਇਸ਼ੂ ਨਹੀਂ ਸੀਗਾ, ਕੋਈ ਕੁਛ ਨਹੀਂ ਸੀ ਉਹਨੂੰ।
ਹੂੰ। ਵੀ ਕੋਈ ਫਾਈਨੈਂਸ਼ੀਅਲ ਕੋਈ ਹੈ ਹੀ ਨਹੀਂ ਸਟ੍ਰੈਸ। ਹੂੰ ਹੂੰ
ਅਤੇ ਫਿਰ ਵੀ ਜਦੋਂ ਆਹ ਨਿਊਜ਼ ਜਿੰਨੀ ਕੁ ਬਾਹਰ ਆਈ, ਜਿੰਨਾ ਕੁ ਮੈਨੂੰ ਪਤਾ ਲੱਗਿਆ, ਤਾਂ it was very shocking.
ਹੂੰ
ਮਤਲਬ ਕਿ ਜਦੋਂ ਕੋਈ ਹਾਰਡਕੋਰ ਰੀਜ਼ਨ ਨਹੀਂ ਨਾ ਮਿਲਦਾ ਇਹਨਾਂ ਚੀਜ਼ਾਂ ਦਾ।
ਹੂੰ ਹੂੰ
ਫਿਰ ਬੰਦੇ ਨੂੰ ਹੁੰਦਾ ਯਾਰ ਕਿ ਵੀ ਕੀ ਕੀ ਇਹ ਬੰਦੇ ਦੇ ਦਿਮਾਗ 'ਚ ਚੱਲ ਕੀ ਰਿਹਾ ਹੋਊਗਾ, ਇੱਦਾਂ ਦਾ ਕੀ ਹੋਊਗਾ ਕਿ ਇੰਨਾ ਵੱਡਾ ਵੀ ਇੰਨਾ ਸਟੈਪ ਲੈ ਲਿਆ ਵੀ ਨਾ ਉਹਨੇ ਆਪਣਾ ਸੋਚਿਆ ਨਾ ਆਪਣੀ ਫੈਮਿਲੀ ਦਾ ਸੋਚਿਆ।
ਹੂੰ। ਸਹੀ ਗੱਲ ਆ ਯਾਰ। ਮੈਂ ਤੇ ਸੋਚਦਾ ਨਾ ਬੱਚਿਆਂ ਨੂੰ ਵੀ ਯਾਰ ਕਿ ਕੁਛ ਵੀ ਹੋਵੇ, ਕਿੰਨੀ ਵੱਡੀ ਮਰਜ਼ੀ ਮੁਸੀਬਤ ਹੋਵੇ, ਤੇ ਮਾਂ ਪਿਓ ਨੂੰ ਵੀ ਇਹ ਚਾਹੀਦਾ ਕਿ ਬੱਚੇ ਨੂੰ ਹੌਸਲਾ ਇਸ ਹਿਸਾਬ ਨਾਲ ਦੇਣ, ਜਿਹੜੇ ਪਿੱਛੇ ਬੈਠੇ ਨੇ ਪੰਜਾਬ, ਹਰਿਆਣੇ ਜਾਂ ਇੰਡੀਆ 'ਚ ਜਿੱਥੇ ਵੀ ਬੈਠੇ ਨੇ, ਜਦੋਂ ਬੱਚਾ ਆ ਜਾਂਦਾ, ਬੱਚੇ ਨੂੰ ਇੰਸਟੈਡ ਇਹ ਪੁੱਛਣ ਦੇ ਕਿ ਤੇਰੇ ਕਿੰਨੇ ਕੁ ਪੈਸੇ ਬਣਦੇ ਨੇ ਜਾਂ ਕਿੰਨੇ ਕੁ ਤੂੰ, ਕਈ ਵਾਰੀ ਇਹ ਮਾਂ ਪਿਓ ਵੀ ਪ੍ਰੈਸ਼ਰ ਦੇ ਦਿੰਦੇ ਆ ਵੀ ਲਾਈਕ ਉਹ ਫਲਾਣੇ ਨੇ ਤੇ ਐਂ ਕਰ ਲਿਆ।
ਹਾਂਜੀ। ਹੂੰ ਹੂੰ। ਠੀਕ ਹੈ ਗੱਲ।
ਖਾਸ ਤੌਰ ਤੇ ਪਿੰਡਾਂ 'ਚ ਇਹ ਬੜੀ ਚੀਜ਼ ਹੁੰਦੀ ਹੈ ਵੀ ਉਹਨੇ ਤਾਂ ਦੇਖ ਇੰਨੇ ਪੈਸੇ ਭੇਜਤੇ, ਤੇਰਾ ਕਿਉਂ ਨਹੀਂ ਸੈੱਟ ਆਇਆ, ਤੂੰ ਕਿਉਂ ਨਹੀਂ ਕਰਦਾ?
ਹਾਂ ਹਾਂ ਹਾਂ। ਠੀਕ ਹੈ ਗੱਲ।
ਇਨਸਟੈਡ ਉਹਨੂੰ ਇਹ ਕਹਿਣ ਦੇ ਵੀ ਕੋਈ ਚੱਕਰ ਨਹੀਂ ਬੇਟੇ, ਜੋ ਵੀ ਗੱਲ ਹੈਗੀ ਯਾਰ ਖੁੱਲ੍ਹ ਕੇ ਦੱਸ। ਹਰ ਇੱਕ ਬੱਚੇ ਦੇ ਹਾਲਾਤ ਵੱਖਰੇ ਹੁੰਦੇ ਆ, ਠੀਕ ਹੈ ਨਾ?
ਸਹੀ ਗੱਲ।
ਹਰ ਇੱਕ ਨੂੰ ਕੰਮ ਉਸ ਹਿਸਾਬ ਨਾਲ ਨਹੀਂ ਮਿਲਦਾ ਜਾਂ ਕੈਪੇਬਿਲਿਟੀ ਵੀ ਹਰ ਇੱਕ ਦੀ ਅਲੱਗ-ਅਲੱਗ ਹੁੰਦੀ ਹੈ।
ਸਹੀ ਗੱਲ।
ਤੇ ਇਨਸਟੈਡ ਉਹਨੂੰ ਇਹ ਕਹਿਣ ਦੇ ਕਿ ਵੀ ਦੂਜੇ ਨਾਲ ਤੁਲਨਾ ਕਰਕੇ ਵੀ ਤੂੰ ਕਿਉਂ ਨਹੀਂ ਕਰ ਸਕਿਆ ਇੰਝ, ਹਨਾ, ਉਹਨੇ ਐਵੇਂ ਕਿਵੇਂ ਕਰਤਾ, ਮਤਲਬ ਉਹਨੂੰ ਹੌਸਲਾ ਦਿਓ ਵੀ ਕੋਈ ਗੱਲ ਨਹੀਂ, ਜੇ ਚੀਜ਼ਾਂ ਨਹੀਂ ਸੌਰਟ ਆਊਟ ਹੋ ਰਹੀਆਂ, ਨਹੀਂ ਸਹੀ ਬੈਠ ਰਹੀਆਂ, ਵੀ ਤੂੰ ਆਪਣੀ 100% ਦੇ, ਜੇ ਫਿਰ ਵੀ ਨਹੀਂ ਸੈੱਟ ਆਉਂਦੀਆਂ, ਇਨਸਟੈਡ ਯਾਰ ਇਹੋ ਜਿਹਾ ਕਦਮ ਚੱਕੇ ਵੀ ਤੂੰ ਪਿੱਛੇ ਆ ਜਾ ਯਾਰ।
ਹਾਂ ਹਾਂ। ਹੂੰ। ਹਾਂ ਹਾਂ।
ਆਮ ਤੌਰ ਤੇ ਜ਼ਿਆਦਾਤਰ ਬੱਚੇ ਉਹੀ ਆਉਂਦੇ ਆ ਨਾ ਜਿਹੜੇ ਇੰਨਾ ਕੁ ਅਫੋਰਡ ਕਰ ਸਕਦੇ ਹੁੰਦੇ, 20-30 ਲੱਖ ਲਾ ਕੇ ਆਉਂਦੇ ਆ।
ਹੂੰ, ਹਾਂਜੀ।
ਮਤਲਬ ਏਡੀ ਵੀ ਗੱਲ ਨਹੀਂ ਹੁੰਦੀ ਕਿ ਉੱਥੇ ਉਹ ਆਪਣਾ ਗੁਜ਼ਾਰਾ ਨਾ ਕਰ ਸਕਣ।
ਸਹੀ ਗੱਲ।
ਇਹੋ ਜਿਹਾ ਕਦਮ ਚੱਕਣ ਤੋਂ ਤਾਂ, ਠੀਕ ਹੈ ਨਾ, ਇਹੋ ਜਿਹਾ ਕਦਮ ਚੱਕਣ ਦੇ ਜ਼ਿੰਦਗੀ ਨਾਲੇ ਜਦੋਂ ਤੁਸੀਂ ਇਸ ਦੁਨੀਆ 'ਚ ਆਪਣੀ ਮਰਜ਼ੀ ਨਾਲ ਆਏ ਨਹੀਂ ਆ, ਤੇ ਤੁਹਾਡਾ ਹੱਕ ਵੀ ਨਹੀਂ ਬਣਦਾ ਆਪਣੀ ਮਰਜ਼ੀ ਨਾਲ ਇਹ ਜ਼ਿੰਦਗੀ ਨੂੰ ਖਤਮ ਕਰਨ ਦਾ, ਠੀਕ ਹੈ ਨਾ?
ਇਹ ਤਾਂ ਹੈ ਜੀ। ਹਾਂਜੀ। ਮਰਜ਼ੀ ਨਾਲ। ਠੀਕ ਹੈ ਗੱਲ।
ਆਪਣੇ ਮਾਂ ਪਿਓ ਬਾਰੇ, ਆਪਣੀ ਫੈਮਿਲੀ ਬਾਰੇ, ਕਈ ਵਾਰੀ ਇੱਕ ਇੱਕ ਦੋ ਦੋ ਤੇ ਜਵਾਕ ਨੇ ਉਹ ਘਰਾਂ 'ਚ, ਤੇ ਉਹ ਵੀ ਮਤਲਬ ਆ ਜਾਂਦੇ ਆ, ਤੇ ਜਦੋਂ ਕੋਈ ਇਹੋ ਜਿਹਾ ਕਦਮ ਚੁੱਕ ਲੈ, ਸਾਰੀ ਫੈਮਿਲੀ ਪੁੱਠਾ ਪੈ ਜਾਂਦਾ ਸਾਰਾ ਹੀ ਕੰਮ ਯਾਰ।
ਹੂੰ। ਸਹੀ ਗੱਲ ਹੈ ਜੀ। ਸਹੀ ਗੱਲ ਹੈ ਜੀ।
ਸੋ ਬਹੁਤ ਜ਼ਰੂਰੀ ਹੈ ਮੈਨੂੰ ਲੱਗਦਾ ਕਿ ਆਪਸ 'ਚ ਮਾਂ ਪਿਓ ਦਾ ਬੱਚਿਆਂ ਦੇ ਨਾਲ ਖੁੱਲ੍ਹ ਕੇ ਗੱਲਬਾਤ ਕਰਨਾ। ਮੰਨਦੇ ਆ ਕਿ ਜਿਵੇਂ ਦੇ ਆਪਣੇ ਉੱਥੇ ਟ੍ਰੈਡੀਸ਼ਨ ਨੇ ਜਾਂ ਜਿਸ ਹਿਸਾਬ ਨਾਲ ਆਪਾਂ ਗਰੋ ਹੋਏ ਆ, ਆਪਾਂ ਉਸ ਤਰੀਕੇ ਮਾਂ ਪਿਓ ਨਾਲ ਗੱਲ ਖੁੱਲ੍ਹ ਕੇ ਨਹੀਂ ਕਰਦੇ, ਠੀਕ ਹੈ ਨਾ?
ਹੂੰ ਹੂੰ। ਹਾਂਜੀ। ਨਹੀਂ ਕਰ ਸਕਦੇ।
ਪਰ ਇਹ ਟਾਈਮ ਚੇਂਜ ਹੋ ਗਿਆ, ਅੱਗੇ ਅੱਗੇ ਚੀਜ਼ਾਂ ਚੇਂਜ ਹੋ ਰਹੀਆਂ ਨੇ। ਮਾਂ ਪਿਓ ਨੂੰ ਵੀ ਇਹ ਚੀਜ਼ਾਂ ਅੰਡਰਸਟੈਂਡ ਕਰਨੀਆਂ ਚਾਹੀਦੀਆਂ ਕਿ ਬੱਚੇ ਨੂੰ ਖੁੱਲ੍ਹ ਕੇ ਉਹਨੂੰ ਪੁੱਛਿਆ ਜਾਵੇ, ਉਹਨੂੰ ਦੇਖੋ ਵੀ ਕੋਈ ਸਟ੍ਰੈਸ ਲੈਣ ਦੀ ਲੋੜ ਹੀ ਨਹੀਂ ਯਾਰ।
ਹਾਂਜੀ।
ਤੁਹਾਨੂੰ ਲੱਗਦਾ ਵੀ ਇਹ ਜਿਹੜੀ ਵਿੱਚ ਗੈਪ ਆ ਮਾਂ ਪਿਓ ਦੇ ਤੇ ਬੱਚਿਆਂ ਦੇ, ਇਹ ਦੂਰ ਹੋਊਗਾ ਤਾਂ ਬੱਚੇ ਆਪੇ ਖੁੱਲ੍ਹ ਕੇ ਦੱਸਣਗੇ ਜੇ ਕੋਈ ਪ੍ਰੋਬਲਮ ਹੈਗੀ ਵੀ ਹੈ, ਹੈਨਾ?
ਹਾਂਜੀ। ਬਿਲਕੁਲ। ਇਹ ਹੈਗਾ ਜੀ, ਇਹ ਬਿਲਕੁਲ ਸਹੀ ਪੁਆਇੰਟ ਹੈ।
ਹੂੰ।
ਜਿੰਨਾ ਆਪਾਂ ਘਰਦਿਆਂ ਨਾਲ ਖੁੱਲ੍ਹ ਕੇ ਗੱਲਬਾਤ ਕਰਾਂਗੇ, ਉਨਾ ਹੀ ਸਟ੍ਰੈਸ ਆਪਣਾ ਘਟੇਗਾ।
ਘਟੇਗਾ।
ਜਿਹੜੀ ਇਹ ਚੀਜ਼ਾਂ ਆਪਾਂ ਨੂੰ ਜਿਹੜੀਆਂ ਤੰਗ ਕਰਦੀਆਂ ਨੇ ਜਾਂ ਆਪਾਂ ਦਿਮਾਗ 'ਚ ਕੋਈ ਇਸ਼ੂ ਚੱਲ ਰਿਹਾ, ਜੇ ਉਹ ਆਪਾਂ ਸ਼ੇਅਰ ਕਰਾਂਗੇ, ਚਾਹੇ ਘਰਦਿਆਂ ਨਾਲ, ਚਾਹੇ ਆਪਣੇ ਭਰਾ ਨਾਲ, ਭੈਣ ਨਾਲ, ਕਿਸੇ ਹੋਰ ਘਰ ਦੇ ਜੀਅ ਨਾਲ ਜੇ ਆਪਾਂ ਸ਼ੇਅਰ ਕਰਾਂਗੇ, ਉਨੀ ਆਪਣੀ ਚੀਜ਼ ਦਿਮਾਗ 'ਚੋਂ ਘਟੇਗੀ ਅਤੇ ਸ਼ਾਇਦ ਆਪਾਂ ਨੂੰ ਉਸ ਚੀਜ਼ ਦਾ ਹੱਲ ਵੀ ਮਿਲੇ ਉਹਨਾਂ ਤੋਂ।
ਹੂੰ। ਹਾਂ। ਹੂੰ ਹੂੰ। ਹਾਂਜੀ। ਬਿਲਕੁਲ। ਹਾਂ, ਉਹ ਮਾਂ ਪਿਓ ਜਿਨ੍ਹਾਂ ਨੇ ਦੁਨੀਆ ਦੇਖੀ ਹੈ ਯਾਰ, ਉਹ ਕੋਈ ਤੁਹਾਨੂੰ ਗਲਤ ਰਾਇਤ ਦੇਣਗੇ ਨਹੀਂ ਨਾ, ਉਹ ਤਾਂ ਤੁਹਾਡੇ ਭਲੇ ਲਈ ਕਰਨਗੇ ਜੋ ਵੀ ਹੋਊਗਾ।
ਹਾਂਜੀ। ਹਾਂਜੀ।
ਕੋਈ ਵੀ ਮਾਂ ਪਿਓ ਨਹੀਂ ਇਹੋ ਜਿਹਾ ਹੋਊਗਾ ਜੇ ਬੱਚਾ ਕਹਿ ਵੀ ਦੇਵੇ ਮੇਰੇ ਕੋਲ ਨਹੀਂ ਇੱਥੇ ਹੋ ਰਿਹਾ, ਮੈਂ ਆਪਣੀ ਹਰ ਇੱਕ ਕੋਸ਼ਿਸ਼ ਕਰਕੇ ਦੇਖ ਲਈ, ਨਾ ਮੇਰਾ ਪੱਕੇ ਹੋਣ ਦਾ ਕੁਝ ਹੋ ਰਿਹਾ, ਨਾ ਮੇਰਾ ਅੱਗੇ ਕੋਈ ਸੈਟਿੰਗ ਆ ਰਹੀ ਆ, ਵੀ ਮੈਂ ਆ ਰਿਹਾ।
ਹਾਂਜੀ ਹਾਂਜੀ ਹਾਂਜੀ। ਠੀਕ।
ਮੈਨੂੰ ਨਹੀਂ ਲੱਗਦਾ ਕੋਈ ਮਾਂ ਪਿਓ ਇਹ ਕਹੂਗਾ ਵੀ ਨਹੀਂ ਨਹੀਂ ਤੂੰ ਵਾਪਸ ਨਹੀਂ ਆਉਣਾ, ਭਾਵੇਂ ਸਾਡੇ ਨੂੰ ਇੱਥੇ ਮਰ ਖੱਪ, ਕੋਈ ਨਹੀਂ ਕਹੂਗਾ।
ਹਾਂਜੀ। ਜੀ।
ਠੀਕ ਹੈ ਨਾ? ਹਰ ਕੋਈ ਮਾਂ ਪਿਓ ਕਹੂ ਵੀ ਕੋਈ ਚੱਕਰ ਨਹੀਂ, ਆ ਜਾ ਬੇਟੇ, ਕੋਈ ਗੱਲ ਨਹੀਂ, ਜੇ ਨਹੀਂ ਸੈੱਟ ਆ ਰਿਹਾ ਤਾਂ ਨਹੀਂ ਆ ਰਿਹਾ, ਆਪਾਂ ਇੱਥੇ ਕੁਛ ਕਰ ਲਾਂਗੇ।
ਹਾਂ, ਸਹੀ ਗੱਲ ਹੈ ਜੀ, ਸਹੀ ਗੱਲ ਹੈ। ਘਰ ਦੇ ਤਾਂ ਆਲਵੇਜ਼ ਆਪਾਂ ਨੂੰ ਸਪੋਰਟ ਕਰਦੇ ਨੇ, ਉਹਨਾਂ ਨੇ ਇੱਥੇ ਬਾਹਰ ਭੇਜਣ ਵੇਲੇ ਵੀ ਆਪਾਂ ਨੂੰ ਸਪੋਰਟ ਕੀਤਾ, ਇੱਥੇ ਬੈਠੇ ਨੇ ਵੀ ਸਪੋਰਟ ਕਰਦੇ ਨੇ।
ਤੇ ਹਾਂ, ਸਹੀ ਗੱਲ ਆ। ਹਾਂ
ਤੇ ਕਿਤੇ ਨਾ ਕਿਤੇ ਜੇ ਆਪਾਂ ਕਵਾਂਗੇ ਵੀ ਇੰਨਾ ਖਰਚਾ ਕਰਕੇ ਜਾਂ ਇੰਨੇ ਸਾਲ ਗਾਲ ਕੇ ਵੀ ਜੇ ਅਸੀਂ ਕਹਿੰਦੇ ਹਾਂ ਕਿ ਅਸੀਂ ਵਾਪਸ ਆਉਣਾ, ਤਾਂ ਉਹ ਕਿਤੇ ਨਾ ਕਿਤੇ ਫਿਰ ਵੀ ਕਹਿ ਦੇਣਗੇ ਕੋਈ ਨਹੀਂ ਤੂੰ ਆ ਜਾ।
ਹਾਂ ਹਾਂ, ਤਾਂ ਵੀ ਬਿਲਕੁਲ, ਤਾਂ ਵੀ ਉਹ welcome ਹੀ ਕਰਨਗੇ।
ਹਾਲਾਂਕਿ ਉਹਨਾਂ ਦੇ ਦਿਮਾਗ 'ਚ ਬਹੁਤ ਚੀਜ਼ਾਂ ਚੱਲ ਰਹੀਆਂ ਹੋਣਗੀਆਂ ਵੀ ਇੰਨਾ ਖਰਚਾ ਹੋਇਆ ਹੈ ਜਾਂ ਕੁਛ ਵੀ, ਫਿਰ ਵੀ ਉਹ ਤੁਹਾਨੂੰ ਮਨਾ ਨਹੀਂ ਕਰਨਗੇ, ਉਹ ਕਹਿਣਗੇ ਵੀ ਆ ਜਾ, ਜੇ ਤੈਨੂੰ ਨਹੀਂ ਠੀਕ ਲੱਗਦਾ ਤੂੰ ਆ ਜਾ, ਕਿਉਂਕਿ ਉਹਨਾਂ ਨੂੰ ਹੁੰਦਾ ਕਿ ਆਪਣੀ ਖੁਸ਼ੀ, ਕਿ ਜੇ ਅਸੀਂ ਇੱਥੇ ਖੁਸ਼ ਨਹੀਂ ਹੈਗੇ ਵੀ ਤੁਸੀਂ ਵਾਪਸ ਆ ਜਾਓ।
ਹੂੰ। ਹਾਂ ਹਾਂ। ਹੂੰ। ਬਿਲਕੁਲ ਬਿਲਕੁਲ।
ਉਹ ਨੁਕਸਾਨ ਨੂੰ ਪਰਾਂ ਦੇਖਦੇ ਹੋਏ ਆਪਣੇ 'ਤੇ ਭਰੋਸਾ ਕਰਦੇ ਨੇ।
ਮੈਨੂੰ ਐ ਲੱਗਦਾ ਕਿ ਬੱਚੇ ਜਿਵੇਂ ਨਾ ਮਤਲਬ ਛੋਟੀ ਉਮਰ 'ਚ ਆਉਣ ਕਰਕੇ ਇੱਥੇ, ਉਹ ਛੋਟੀ ਉਮਰ 'ਚ ਮੈਚੁਰ ਹੀ ਜ਼ਿਆਦਾ ਹੋ ਜਾਂਦੇ ਆ, ਵੀ ਜ਼ਿਆਦਾ ਮੈਚੁਰਿਟੀ ਨਾਲ ਜਿਵੇਂ ਸੋਚਣ ਇਹ ਲੱਗ ਜਾਂਦੇ ਵੀ ਨਹੀਂ ਦੁਨੀਆਦਾਰੀ ਇਹ ਉਹ ਆਹ ਕੀ ਕਹਿਣਗੇ, ਉਹ ਕੀ ਕਹਿਣਗੇ, ਹਨਾ।
ਹਾਂਜੀ ਹਾਂਜੀ ਹਾਂਜੀ। ਠੀਕ ਹੈ।
ਤੇ ਉਹ ਆਪਣੇ ਮਾਂ ਪਿਓ ਨੂੰ ਵੀ ਨਹੀਂ ਦੱਸਦੇ ਵੀ ਕੋਈ ਗੱਲ ਨਹੀਂ ਯਾਰ, ਜੋ ਚੰਗੀਆਂ ਚੰਗੀਆਂ ਗੱਲਾਂ ਹੁੰਦੀਆਂ ਦੱਸਦੀਆਂ, ਜਿਹੜੀ ਕੋਈ ਸਟ੍ਰੈਸ ਵਾਲੀ ਉਹ ਆਪਣੇ ਤੱਕ ਹੀ ਰੱਖ ਲੈਂਦੇ ਆ। ਤੇ ਜਿਹਦੇ ਕਰਕੇ ਕਈ ਵਾਰੀ ਮਾਂ ਪਿਓ ਵੀ, ਮੈਂ ਦੇਖੇ ਕਈ ਇਹੋ ਜਿਹੇ ਬੱਚੇ ਵੀ ਕਿ ਮਾਂ ਪਿਓ ਵੀ ਕਈ ਜਗ੍ਹਾ ਦੋਸ਼ੀ ਹੁੰਦੇ ਕਈ ਗੱਲਾਂ 'ਚ, ਕਿ ਜਿਹੜੇ ਨਹੀਂ ਸਮਝਦੇ ਇਸ ਚੀਜ਼ ਨੂੰ, ਉਹ ਬੱਚੇ ਨੂੰ ਪ੍ਰੈਸ਼ਰ ਪਾਈ ਜਾਣਗੇ ਵੀ ਇਹਨੇ ਆਹ ਭੇਜਤਾ, ਤੂੰ ਕਿਉਂ ਨਹੀਂ ਭੇਜਿਆ।
ਠੀਕ ਹੈ ਗੱਲ। ਹਾਂਜੀ। ਹੂੰ ਹੂੰ ਹੂੰ
ਉਹ ਭੇਜਣ ਲਈ ਵਿਚਾਰੇ ਨਾ ਕਈ ਇਹੋ ਜਿਹੇ ਨੇ ਜਿਹੜੇ ਇੱਥੋਂ ਲੋਨ ਚੱਕ ਕੇ ਵੀ ਉੱਥੇ ਵੀ ਘਰਦਿਆਂ ਨੇ ਗੱਡੀ ਲੈਣੀ ਆ, ਵੱਡੀ ਗੱਡੀ ਲੈਣੀ ਆ, ਦੂਜੀ ਚੀਜ਼ ਲੈਣੀ ਆ, ਤੀਜੀ ਲੈਣੀ ਆ, ਉਹ ਭੇਜਦੇ ਨੇ।
ਹੂੰ। ਹਾਂ ਹਾਂ। ਠੀਕ ਹੈ।
ਜੇ ਉਹ ਖੁੱਲ੍ਹ ਕੇ ਦੱਸਣ ਆਪਣੇ ਮਾਂ ਪਿਓ ਨੂੰ ਵੀ ਭਾਈ ਮੇਰੀ ਕੋਈ ਵਾਹ ਨਹੀਂ ਗੀ, ਵੀ ਮੈਂ ਲੋਨ ਲੈ ਕੇ ਤੁਹਾਨੂੰ ਇੱਥੇ ਕੋਈ ਚੀਜ਼ ਉਹ ਦੇਣੀ ਆ, ਲੈ ਕੇ ਕਰਕੇ ਦੇਣੀ ਆ, ਤਾਂ ਮਾਂ ਪਿਓ ਕਦੇ ਵੀ ਨਹੀਂ ਕਹਿਣਗੇ ਯਾਰ।
ਹਾਂ। ਹੂੰ। ਹਾਂ। ਹਾਂਜੀ।
ਮਤਲਬ ਮੇਨ ਤਾਂ ਗੱਲ ਉਹ ਡਿਫਰੈਂਸ ਜਿਹੜਾ ਮਾਂ ਪਿਓ 'ਚ ਤੇ ਬੱਚਿਆਂ 'ਚ ਹੈ ਨਾ, ਉਹ ਚੀਜ਼ ਆ ਕਿ ਉਹ ਜਿੰਨੀ ਛੇਤੀ ਦੂਰ ਹੋਊਗਾ ਕਿ ਆਪਸ 'ਚ ਖੁੱਲ੍ਹ ਕੇ ਗੱਲਬਾਤ ਕਰਨਗੇ, ਕੋਈ ਵੀ ਵਿਸ਼ਾ ਹੋਵੇ।
ਨਹੀਂ ਕਰਦੇ ਨੇ। ਹਾਂਜੀ। ਹੂੰ ਹੂੰ। ਹਾਂਜੀ, ਇਹ ਵੀ ਚੀਜ਼ ਸ਼ਹਿਰਾਂ 'ਚ ਫਿਰ ਵੀ ਹਾਲਾਂਕਿ ਜੇ ਦੇਖਿਆ ਜਾਵੇ ਤਾਂ ਫਰਕ ਪੈ ਜਾਂਦਾ ਕਿ ਜਿਵੇਂ ਪਿੰਡ ਵਾਲੇ ਹਜੇ ਵੀ ਜ਼ਿਆਦਾ ਖੁੱਲ੍ਹ ਕੇ ਗੱਲ ਨਹੀਂ ਕਰਦੇ, ਨਾ ਮਾਂ ਪਿਓ ਜਵਾਕਾਂ ਨਾਲ ਕਰਦੇ ਨੇ, ਨਾ ਜਵਾਕ ਮਾਂ ਪਿਓ ਨਾਲ ਕਰਦੇ ਨੇ।
ਹੂੰ ਹੂੰ। ਹਾਂ। ਹੂੰ।
ਮਤਲਬ ਕਿ ਮੈਂ ਕਹੂੰਗਾ ਮਤਲਬ ਕਿ ਸਿਟੀਜ਼ 'ਚ, ਸ਼ਹਿਰ 'ਚ ਫਿਰ ਵੀ ਹੁਣ ਓਪਨਨੈਸ ਆ ਰਹੀ ਹੈ, ਕਿਉਂਕਿ ਆਂਢ ਗੁਆਂਢ ਹੈ, ਸਾਰਾ ਦੇਖਦਾ, ਮਤਲਬ ਕਿ ਹਰ ਇੱਕ ਬੰਦਾ ਹਰ ਇੱਕ ਚੀਜ਼ ਤੋਂ ਇਨਫਲੂਐਂਸ ਹੁੰਦਾ, ਪੋਜ਼ੀਟਿਵਲੀ ਵੀ ਨੈਗੇਟਿਵਲੀ।
ਹਾਂ,
ਅਤੇ ਪੋਜ਼ੀਟਿਵ ਉਹ ਨੇ ਕਿ ਵੀ ਬੰਦਾ ਗੱਲਬਾਤ ਕਰਦਾ, ਮਾਂ ਪਿਓ ਵੀ ਗੱਲਬਾਤ ਕਰਨ ਲੱਗ ਗਏ ਜਵਾਕਾਂ ਨਾਲ ਥੋੜ੍ਹਾ ਜਿੰਨੀ ਕੁ ਵੀ ਕਰ ਸਕਦੇ ਨੇ, ਹੈ ਨਾ, ਖੁੱਲ੍ਹ ਕੇ ਤਾਂ ਕੋਈ ਵੀ ਨਹੀਂ ਚਲੋ ਕਰਦਾ ਹੁੰਦਾ।
ਸਹੀ ਗੱਲ ਆ। ਹਾਂ। ਹੂੰ ਹੂੰ ਹੂੰ।
ਅਤੇ ਹਾਂ।
ਓਬਵੀਅਸਲੀ ਇੱਕ ਇੱਕ ਲਾਈਨ ਹੁੰਦੀ ਆ, ਉਹ ਲਾਈਨ ਤਾਂ ਕੋਈ ਵੀ ਨਹੀਂ ਕ੍ਰਾਸ ਕਰਦਾ, ਬਟ ਜਿਹੜੀਆਂ ਵੀ ਗੱਲਾਂ ਜ਼ਰੂਰੀ ਨੇ, ਜਿਹੜੀਆਂ ਤੁਹਾਡੀ ਫੈਮਿਲੀ ਲਈ, ਤੁਹਾਡੀ ਜ਼ਿੰਦਗੀ ਲਈ, ਤੁਹਾਡੀ ਮਾਨਸਿਕ ਸਿਹਤ ਜਿਹੜੀ ਹੈ, ਮੈਂਟਲ ਹੈਲਥ ਲਈ ਜ਼ਰੂਰੀ ਚੀਜ਼ਾਂ, ਉਹ ਤਾਂ ਖੁੱਲ੍ਹ ਕੇ ਆਪਸ 'ਚ ਗੱਲਬਾਤ ਹੋਣੀ ਚਾਹੀਦੀ।
ਹੂੰ। ਹਾਂਜੀ। ਜ਼ਰੂਰੀ ਨੇ ਕਿ ਹਾਂ। ਠੀਕ ਹੈ ਗੱਲ। ਹੋਣੀ ਚਾਹੀਦੀ ਹੈ, ਬਿਲਕੁਲ ਸਹੀ
ਹਾਂ, ਤੇ ਪਿੰਡਾਂ ਦਾ ਥੋੜ੍ਹਾ ਜਿਹਾ ਫਰਕ ਤਾਂ ਹੈਗਾ ਵਾ ਕਿ ਪਿੰਡਾਂ 'ਚ ਨਾ ਲੋਕ ਇੱਕ ਦੂਜੇ ਵੱਲ ਵੇਖੋ ਵੇਖੀ ਬਹੁਤ ਚੀਜ਼ਾਂ ਨੂੰ ਉਹ ਕਰਦੇ ਕਿ ਲੋਕ ਕੀ ਕਹਿਣਗੇ।
ਠੀਕ ਹੈ।
ਆਪਣੇ ਪਿੰਡਾਂ 'ਚ ਆਹ ਬਹੁਤ ਹੈਗੀ ਵੀ ਲੋਕ ਕੀ ਕਹਿਣਗੇ, ਲੈ ਵੀ ਤੁਹਾਡਾ ਮੁੰਡਾ ਇੰਨੇ ਸਾਲ ਉੱਥੇ ਲਾ ਕੇ ਧੱਕੇ ਖਾ ਕੇ ਆ ਗਿਆ, ਜਾਂ ਉਹ ਬੱਚੇ ਦੇ ਮਨ 'ਚ ਹੀ ਹੁੰਦਾ ਮੈਂ ਜਾਊਂਗਾ, ਮੈਨੂੰ ਲੋਕਾਂ ਨੇ ਕਹਿ ਕਹਿ ਕੇ ਤਾਨੇ ਮਾਰ ਮਾਰ ਕੇ ਵੀ ਲੈ ਤੂੰ ਉੱਥੇ ਪਤਾ ਨਹੀਂ ਕੀ ਕਰਦਾ ਰਿਹਾ, ਤੇਰੇ ਕੋਲ ਕਿਉਂ ਨਹੀਂ ਹੋਇਆ, ਫਲਾਣੇ ਨੇ ਐਂ ਕਰ ਲਿਆ, ਢਿੰਗੜੇ ਨੇ ਐਂ ਕਰ ਲਿਆ।
ਹਾਂਜੀ। ਹੂੰ। ਜੀ। ਹੂੰ। ਹਾਂ। ਠੀਕ ਹੈ।
ਮਤਲਬ ਉਹ ਬੱਚੇ ਦੇ ਵੀ ਦਿਮਾਗ 'ਚ ਇਹ ਚੀਜ਼ਾਂ ਦਾ ਪ੍ਰੈਸ਼ਰ ਹੀ ਹੋਊਗਾ ਜਿਹੜੇ ਇਸ ਹੱਦ ਤੱਕ ਪਹੁੰਚ ਜਾਂਦੇ ਆ, ਮਤਲਬ ਇਹੋ ਜਿਹਾ ਗਲਤ ਕਦਮ ਵੀ ਚੱਕ ਲੈਂਦੇ ਆ।
ਹਾਂ। ਬਿਲਕੁਲ ਸਹੀ। ਉਹ ਪਿੰਡਾਂ ਸਾਰੇ ਜਾਣਦੇ ਹੁੰਦੇ ਨਾ ਇੱਕ ਦੂਜੇ ਨੂੰ, ਹਰ ਇੱਕ ਨੂੰ ਪਤਾ ਹੁੰਦਾ ਵੀ ਇਹਨਾਂ ਦਾ ਮੁੰਡਾ ਕਿੱਥੇ ਗਿਆ ਹੈ ਨਾ, ਉਹਨਾਂ ਦਾ ਜਵਾਕ ਕਿੱਧਰ ਨੂੰ ਗਿਆ, ਕੀ ਕਰਦਾ ਹੈ, ਹਰ ਇੱਕ ਚੀਜ਼ ਦੀ ਅਪਡੇਟ ਹੁੰਦੀ ਹੈ, ਕਿਉਂਕਿ ਆਉਣਾ ਜਾਣਾ ਹੁੰਦਾ, ਹਰ ਇੱਕ ਚੀਜ਼ ਦੀ ਖਬਰ ਹੁੰਦੀ ਹੈ।
ਹਾਂ। ਹੂੰ। ਹਾਂ। ਬਿਲਕੁਲ।
ਤਾਂ ਫਿਰ ਉਹ ਬੰਦਾ ਪੁੱਛਦਾ, ਉਹ ਪੁੱਛਦੇ ਉਹਨਾਂ ਦੇ ਘਰਦਿਆਂ ਨੂੰ, ਘਰਦੇ ਫਿਰ ਪੁੱਛਦੇ ਨੇ ਜਵਾਕ ਤੋਂ।
ਹੂੰ। ਹਾਂ।
ਠੀਕ ਹੈ, ਹੁਣ ਜਵਾਕ ਕੋਲ ਜਵਾਬ ਜਾਂ ਤਾਂ ਜਵਾਬ ਹੁੰਦਾ ਜਾਂ ਝੂਠ ਹੁੰਦਾ।
ਬਿਲਕੁਲ।
ਠੀਕ ਹੈ ਜੀ। ਅਤੇ ਜਾਂ ਤਾਂ ਬੰਦਾ ਝੂਠਾ ਹੀ ਕਹੀ ਜਾਂਦਾ ਕਿ ਹਾਂ ਇੱਦਾਂ ਚੱਲ ਰਿਹਾ, ਸਾਰਾ ਕੁਝ ਚੱਲ ਰਿਹਾ, ਕਿਉਂਕਿ ਉਹਨਾਂ ਦਾ ਜਵਾਕ ਤਾਂ ਜੀ ਆਹ ਕਰਦਾ।
ਹੂੰ। ਹਾਂ। ਹਾਂ।
ਅਗਲੇ ਵੀ ਆਉਂਦਾ ਜਾਂਦਾ ਬੰਦਾ ਦੱਸ ਹੀ ਦਿੰਦਾ ਸਾਡਾ ਜਵਾਕ ਤਾਂ ਇੱਥੇ ਆਹ ਕਰ ਰਿਹਾ, ਉਹਦਾ ਤਾਂ ਬੜਾ ਵਧੀਆ ਚੀਜ਼ ਸੈੱਟ ਹੋ ਗਈ।
ਹੂੰ। ਹੂੰ।
ਤਾਂ ਫਿਰ ਆਪਣਾ ਜਵਾਕ ਜੇ ਨਹੀਂ ਕਰ ਰਿਹਾ ਤਾਂ ਫਿਰ ਉਹ ਝੂਠ ਮਾਰ ਦਿੰਦਾ ਕਿ ਹਾਂ ਵੀ ਮੇਰਾ ਵੀ ਓਕੇ ਚੱਲ ਰਿਹਾ, ਜਾਂ ਘਰ ਦੇ ਆਪਣੇ ਵੱਲੋਂ ਵੀ ਝੂਠ ਮਾਰ ਦਿੰਦੇ ਹੁੰਦੇ ਨੇ ਵੀ ਨਹੀਂ ਉਹਦਾ ਵੀ ਬੜਾ ਵਧੀਆ ਚੱਲ ਰਿਹਾ।
ਮੇਰਾ ਹੀ, ਹਾਂ। ਸਹੀ ਗੱਲ, ਐਗਜ਼ੈਕਟਲੀ। ਹਾਂ।
ਪਰ ਉਹ ਚੀਜ਼ ਦਿਮਾਗ 'ਚ ਸਬਕੌਂਸ਼ੀਅਸਲੀ ਆਪਣੇ ਸਟੱਕ ਰਹਿ ਜਾਂਦੀ ਹੈ ਨਾ ਕਿ ਵੀ ਇੱਕੋ ਜਦੋਂ ਆਪਾਂ ਝੂਠ ਮਾਰ ਰਹੇ ਆਪਾਂ ਨੂੰ ਪਤਾ, ਅਤੇ ਫਿਰ ਉਹ ਆਪਾਂ ਨੂੰ ਥੋੜ੍ਹਾ ਜਿਹਾ ਲੋ ਫੀਲ ਕਰਾਉਂਦੀ ਹੈ ਕਿ ਵੀ ਇਹ ਵੀ ਉਹ ਚੀਜ਼ ਇੱਦਾਂ ਹੋ ਰਹੀ ਹੈ ਅਤੇ ਅਸੀਂ ਇੰਨਾ ਨਹੀਂ ਕਰ ਪਾ ਰਹੇ, ਸ਼ਾਇਦ ਕਿਤੇ ਨਾ ਕਿਤੇ ਸ਼ਾਇਦ ਮੇਰੇ ਘਰ ਦੇ ਵੀ ਥੋੜ੍ਹੇ ਨਿਰਾਸ਼ ਨਾ ਹੋਣ ਮੇਰੇ ਤੋਂ ਜਾਂ ਲੈਟ ਡਾਊਨ ਨਾ ਫੀਲ ਕਰਦੇ ਹੋਣ ਵੀ ਹੈ ਨਾ, ਉਹਨਾਂ ਨੇ ਤਾਂ ਬੜੀ ਉਮੀਦਾਂ ਲਾ ਕੇ ਭੇਜਿਆ ਸੀ, ਇੰਨਾ ਖਰਚਾ ਕਰਕੇ ਭੇਜਿਆ ਸੀ, ਖਾਸ ਕਰਕੇ ਜਿਹੜੇ ਮਾੜੇ ਘਰਾਂ ਤੋਂ ਜਵਾਕ ਆਉਂਦੇ ਨੇ, ਜਿਨ੍ਹਾਂ ਨੇ ਵੀ ਆਪਣੀ ਜ਼ਮੀਨ ਹੀ ਗਹਿਣੇ ਰੱਖੀ ਹੁੰਦੀ ਹੈ ਹਲਕੀ ਹੈ ਨਾ, ਥੋੜ੍ਹੀ ਬਹੁਤ, ਉਹਨਾਂ 'ਤੇ ਤਾਂ ਕਿੰਨਾ ਪ੍ਰੈਸ਼ਰ ਹੁੰਦਾ ਅਤੇ ਉਹ ਆ ਕੇ।
ਹਾਂ। ਹਾਂ। ਹੂੰ। ਹਾਂ। ਹੂੰ। ਸਹੀ ਗੱਲ। ਹਾਂ। ਹੂੰ। ਹਾਂ। ਹੂੰ। ਬਿਲਕੁਲ ਬਿਲਕੁਲ। ਹੂੰ। ਹਾਂ, ਵੀ ਮਾਂ ਪਿਓ ਤੇ ਇੱਕ ਅਲੱਗ ਕਿਸਮ ਦਾ ਪ੍ਰੈਸ਼ਰ, ਉਹ ਬੱਚੇ ਤੇ ਇੱਕ ਅਲੱਗ ਕਿਸਮ ਦਾ ਪ੍ਰੈਸ਼ਰ।
ਹੋਰ ਜੀ। ਹਾਂ।
ਮੈਨੂੰ ਯਾਦ ਆ ਆਪਾਂ ਜਦੋਂ PR ਲਈ ਸਟਰਗਲ ਕਰ ਰਹੇ ਸੀ ਬਾਕੀ ਚੀਜ਼ਾਂ ਤੇ ਫਿਰ ਜਦੋਂ ਲੋਕ ਪੁੱਛਦੇ ਆ, ਤੇ ਮੈਂ ਤਾਂ ਕਈ ਵਾਰੀ ਕਾਲ ਕਰਨੀ ਬੰਦ ਕਰਤੀ ਸੀ ਕਿਉਂਕਿ ਆਪਣਾ ਥੋੜਾ ਹੋਰ ਲੰਬਾ ਖਿੱਚਿਆ ਗਿਆ, 12-14 ਸਾਲ ਲੰਘ ਗਏ।
ਹਾਂ। ਜੀ।
ਤੇ ਜਦੋਂ ਲੋਕ ਜਿੰਨੇ ਵੀ ਕਾਲ ਕਰਨੀ ਆ, ਹੁਣ ਅਗਲਾ ਤੇ ਹੋ ਸਕਦਾ ਇੱਕ ਚੰਗੇ ਵੇ ਨਾਲ ਪੁੱਛਦਾ ਹੋਵੇ, ਠੀਕ ਹੈ ਨਾ, ਪਰ ਆਪਣੇ ਦਿਮਾਗ 'ਚ ਆਉਂਦੀ ਯਾਰ ਕੀ ਜਵਾਬ ਦਵਾਂ ਮੈਂ, ਕਿਹੜਾ ਵੀਜ਼ਾ ਚੱਲ ਰਿਹਾ ਮੇਰੇ, ਕਿਉਂ ਰਿਜੈਕਟ ਹੋ ਗਿਆ, ਕਿਉਂ ਐਵੇਂ ਹੋ ਗਿਆ, ਕਿਉਂ ਐਵੇਂ ਹੋ ਗਿਆ।
ਹਾਂਜੀ ਹਾਂਜੀ। ਸਹੀ ਗੱਲ ਹੈ ਜੀ। ਠੀਕ ਹੈ ਵੀ ਹਰ ਇੱਕ ਨੂੰ, ਹਾਂ। ਹਾਂ। ਹਾਂ।
ਐਂਡ ਤੱਕ ਬਸ ਐਂ ਹੀ ਕਹੀ ਗਏ ਵੀ ਹਾਂ ਨਹੀਂ ਹੋ ਜਾਣਾ, ਬਸ ਠੀਕ ਆ, ਠੀਕ ਆ, ਠੀਕ ਆ।
ਹੂੰ।
ਕਿਸੇ ਨੂੰ ਪਤਾ ਹੀ ਨਹੀਂ ਕਿਹੜੇ ਕੁਛ ਦੇ ਥਰੂ ਗਏ ਆਪਾਂ, ਈਵਨ ਘਰਦਿਆਂ ਤੱਕ ਨੂੰ ਨਹੀਂ ਪਤਾ ਹੋਣਾ ਉਹਨਾਂ ਗੱਲਾਂ ਦਾ,
ਬਿਲਕੁਲ। ਕਿੱਦਾਂ ਗਏ, ਹਾਂ। ਹਾਂ, ਕਿਉਂਕਿ ਉਹ ਪ੍ਰੋਸੈਸ ਜਿਹੜਾ ਹੁੰਦਾ ਉਹ ਸਮਝ ਨਹੀਂ ਸਕਦੇ ਹੈਗੇ, ਨਾ ਉਹਨਾਂ ਨੂੰ ਟਰਮ ਸਮਝ ਆਣੀ ਹੈ।
ਉਹਨਾਂ ਨੂੰ ਸਮਝ ਵੀ ਨਹੀਂ ਆ ਸਕਦਾ ਨਾ,
ਉਹਨਾਂ ਨੂੰ ਤਾਂ ਸਿੰਪਲ ਇਹੀ ਚੀਜ਼ ਸਮਝ ਆਣੀ ਹੈ ਕਿ ਵੀਜ਼ਾ ਆਇਆ ਕਿ ਨਹੀਂ ਆਇਆ, ਪੱਕਾ ਹੋਇਆ ਕਿ ਨਹੀਂ ਹੋਇਆ।
ਬਸ ਪੱਕਾ ਹੋ ਗਿਆ ਕਿ ਨਹੀਂ ਹੋ ਗਿਆ, ਬਸ। ਹਾਂ।
ਹੁਣ ਉਹਨਾਂ ਨੂੰ ਉਹ ਐਕਸਪਲੇਨੇਸ਼ਨ ਦੇਣੀ ਉਹਨਾਂ ਨੂੰ ਸਮਝ ਨਹੀਂ ਆਉਣਾ ਹੈਗਾ।
ਹਾਂ।
ਠੀਕ ਹੈ, ਉਸ 'ਤੇ ਫਿਰ ਉਹ ਜੱਜਮੈਂਟ ਆਉਣ ਲੱਗ ਜਾਂਦੀ, ਫਿਰ ਬੰਦਾ ਨਾਲੇ ਕਿੰਨਿਆਂ ਨੂੰ ਜਵਾਬ ਦੇਵੇ ਅਤੇ ਕਿੰਨੀ ਵਾਰ ਦੇਵੇ।
ਹਾਂ। ਸਹੀ ਗੱਲ ਆ। ਮੈਨੂੰ ਯਾਦ ਆ ਜਿੱਦਾਂ 3-4 ਵਾਰੀ ਆਪਣਾ ਰਿਜੈਕਟ ਹੋਣ ਤੋਂ ਬਾਅਦ ਇੱਧਰੋਂ ਲਾ ਉੱਧਰੋਂ ਲਾ ਕਰ ਕਰਕੇ 3-4 ਵਾਰੀ ਜਦੋਂ ਰਿਜੈਕਟ ਹੋ ਗਿਆ, ਐਂਡ ਇੱਥੋਂ ਤੱਕ ਗੱਲ ਆ ਗਈ ਕਿ 28 ਦਿਨ ਵਾਲਾ ਪੀਰੀਅਡ ਵੀ ਆ ਗਿਆ ਕਿ ਇਮੀਗ੍ਰੇਸ਼ਨ ਵੀ 28 ਦਿਨਾਂ ਦੇ ਵਿੱਚ ਕੰਟਰੀ ਲੀਵ ਕਰਨੀ ਪੈਣੀ ਤੁਹਾਨੂੰ, ਤੇ ਨਹੀਂ ਤਾਂ ਫਿਰ ਉਹ ਅਦਰਵਾਈਜ਼ ਰਿਮੂਵ ਕਰਦੇ ਤੁਹਾਨੂੰ।
ਹਾਂਜੀ। ਹਾਂਜੀ। ਹਾਂਜੀ।
ਤੇ ਉਹ ਸਿਚੁਏਸ਼ਨ ਤੱਕ ਆ ਕੇ ਵੀ ਕਦੇ ਐ ਨਹੀਂ ਕਿਸੇ ਨੂੰ ਕਿਹਾ ਕਿ ਸਾਡੇ ਤੇ ਐ ਹੋ ਰਿਹਾ, ਉਹ ਹੋ ਰਿਹਾ, ਇੰਜ ਮਤਲਬ ਚੱਲ ਰਿਹਾ, ਉਹ ਚੱਲ ਰਿਹਾ, ਕਿਉਂਕਿ ਸਮਝ ਆ ਨਹੀਂ ਸਕਦੀ ਉਹਨਾਂ ਨੂੰ।
ਜੀ ਜੀ।
ਫਾਈਟ ਕੀਤਾ, ਉਸ ਚੀਜ਼ ਨਾਲ ਵੀ ਫਾਈਟ ਕੀਤਾ, ਉਹਦੇ ਚੋਂ ਬਾਹਰ ਨਿਕਲੇ, ਹਨਾ।
ਹੂੰ ਹੂੰ ਹੂੰ। ਹਾਂਜੀ।
ਤੇ ਉਹ ਕਿਹੜੇ ਕਿਹੜੇ ਤਰੀਕੇ, ਕਿਵੇਂ ਕਿਵੇਂ ਉਸ ਜੱਦੋ ਜਹਿਦ ਦੇ ਵਿੱਚੋਂ ਗਏ, ਹਨਾ।
ਹਾਂਜੀ।
ਤੇ ਫਾਈਨਲੀ ਜਦੋਂ ਤੁਹਾਨੂੰ ਕੁਛ ਉਹ ਚੀਜ਼ ਹੁੰਦੀ ਆ, ਤੇ ਜਿੱਦਣ ਮੈਨੂੰ ਹੁਣ ਵੀ ਯਾਦ ਆ, ਕੁਛ ਗੱਲਾਂ ਤੁਹਾਡੇ ਐਨ ਛਪ ਜਾਂਦੀਆਂ ਨੇ ਨਾ ਮਾਈਂਡ ਤੇ, ਜਦੋਂ ਤੁਸੀਂ ਇੰਨੇ ਕੁਝ ਦੇ ਥਰੂ ਗਏ ਹੁੰਦੇ ਆ।
ਹਾਂਜੀ। ਬਿਲਕੁਲ। ਹਾਂਜੀ।
ਜਿੱਦਣ ਫਾਈਨਲ ਮੈਨੂੰ ਪਤਾ ਲੱਗਾ, ਆਪਣੀ ਕਾਲ ਆਈ, ਹਨਾ, ਤੇ ਵੀ ਤੁਹਾਡੀ ਪੀਆਰ ਜਿਹੜੀ ਆ ਉਹ ਅਪਰੂਵ ਹੋ ਗਈ ਹੈ, ਹਨਾ।
ਹਾਂਜੀ। ਅੱਛਾ।
ਤੇ ਮੈਂ ਕੀਰਤ ਨੂੰ, ਹੁਣ ਕੀਰਤ ਵੀ ਭਾਵੇਂ ਛੋਟਾ ਸੀਗਾ, ਏਡਾ ਵੀ ਛੋਟਾ ਨਹੀਂ ਸੀ, 14-15 ਸਾਲ ਦਾ ਜਵਾਕ ਏਡਾ ਛੋਟਾ ਨਹੀਂ ਹੁੰਦਾ, ਸਮਝਦੇ ਹੁੰਦੇ ਅੱਜ ਕੱਲ੍ਹ ਬੱਚੇ ਹਰ ਗੱਲ ਸਮਝਦੇ ਆ।
ਹਾਂਜੀ। ਹਾਂਜੀ। ਹਾਂ, ਸਾਰਾ। ਹਾਂਜੀ।
ਤੇ ਭਾਵੇਂ ਇਹਦੇ ਤੋਂ ਘੱਟ ਇਹਨੂੰ ਦੱਸਦੇ ਸੀਗੇ, ਜੋ ਸਟ੍ਰੈਸ ਵਾਲੀਆਂ ਗੱਲਾਂ ਸੀ ਇਹਦੇ ਸਾਹਮਣੇ ਨਹੀਂ ਸੀ ਕਰੀਦੀਆਂ ਵੀ ਚੱਲ ਬੱਚੇ ਨੂੰ ਨਾ ਪਤਾ ਲੱਗੇ, ਹਨਾ।
ਹਾਂਜੀ। ਹਾਂਜੀ।
ਤੇ ਇਹਨੂੰ ਮੈਂ ਕਾਲ ਕੀਤੀ ਹੈ, ਸ਼ਾਪ ਤੇ ਸੀ, ਮੈਂ ਕਿਹਾ ਵੀ ਕੀਰਤ ਘਰੇ ਆ ਤੇ ਹੁਣੇ ਹੀ ਆ, ਹਨਾ।
ਹਾਂਜੀ। ਹਾਂ।
ਤੇ ਮੈਂ ਜਦੋਂ ਕੀਰਤ ਆਇਆ, ਕੀਰਤ ਭੱਜਾ ਆਇਆ ਬੜੇ ਸਟ੍ਰੈਸ 'ਚ ਇਹਨੂੰ, ਕਿਉਂਕਿ ਚੱਜ ਦੀ ਖਬਰ ਕੋਈ ਆਈ ਨਹੀਂ ਰਹੀ, ਤੇ ਇਹਨੂੰ ਇਹ ਪਤਾ ਲੱਗ ਗਿਆ ਸੀਗਾ ਵੀ ਉਦੋਂ 28 ਦਿਨਾਂ ਵਾਲਾ ਜਿਹੜਾ ਕੰਮ ਆ ਉਹ ਚੱਲ ਰਿਹਾ।
ਹੂੰ ਹੂੰ। ਹਾਂ, ਆਈ ਨਹੀਂ ਸੀ ਰਹੀ, ਬਿਲਕੁਲ ਬਿਲਕੁਲ ਬਿਲਕੁਲ। ਅੱਛਾ।
ਤੇ ਜਦੋਂ ਇਹ ਆਇਆ ਤੇ ਮੈਂ ਇਹਨੂੰ ਦੱਸਿਆ, ਮੈਂ ਕਿਹਾ ਵੀ ਕੋਈ ਚੱਕਰ ਨਹੀਂ, ਵੀ ਹੋ ਗਿਆ ਆਪਣੀ ਪੀਆਰ ਦਾ ਡਿਸੀਜਨ ਜਿਹੜਾ ਉਹ ਠੀਕ ਹੋ ਗਿਆ।
ਹਾਂਜੀ। ਹੂੰ ਹੂੰ ਹੂੰ। ਜੀ।
ਤੇ ਕੀਰਤ ਦਾ ਇੱਕ ਹੀ ਉਹ ਸੀਗਾ, ਉਹ ਕਹਿੰਦਾ ਲਾਈਕ ਇਮੋਸ਼ਨਲ ਹੋ ਗਿਆ ਕੀਰਤ ਵੀ ਪਹਿਲੀ ਵਾਰੀ, ਮਤਲਬ ਐਵੇਂ ਵੀ ਅੰਗਰੇਜ਼ੀ ਚ ਉਹਨੇ ਕਿਹਾ ਵੀ ਇਹ ਆਪਣੇ ਨਾਲ ਹੀ ਕਿਉਂ ਹੋਇਆ ਐਵੇਂ।
ਹਾਂਜੀ। ਅੱਛਾ। ਹਾਂ।
ਵੀ ਮੈਂ ਕਿਹਾ ਵੀ ਇਹ ਤਾਂ ਨਹੀਂ ਪਤਾ ਵੀ ਆਪਣੇ ਨਾਲ ਹੀ ਕਿਉਂ ਹੋਇਆ, ਪਰ ਇਕੱਲਾ ਆਪਣੇ ਨਾਲ ਨਹੀਂ ਹੋਇਆ, ਹੋਰ ਵੀ।
ਹਾਂ। ਹਾਂ।
ਉਸ ਤੋਂ ਬਾਅਦ ਮੈਨੂੰ ਇੰਨੇ ਕੁ ਜਣਿਆਂ ਦਾ ਪਤਾ ਲੱਗਾ ਯਾਰ, ਇੰਨੇ ਕੁ ਲੋਕ ਨੇ ਹਾਲੇ ਵੀ ਸਟਰਗਲ ਕਰ ਰਹੇ ਆ, ਜਿਨ੍ਹਾਂ ਨੂੰ 12 12, 14 14 ਸਾਲ, 15 15, 18 18 ਸਾਲ ਵੀ ਹੋ ਗਿਆ, ਜਿਹੜੇ ਇਸ ਇਮੀਗ੍ਰੇਸ਼ਨ ਦੇ ਬਦਲਦੇ ਰੂਲ ਹਰ ਰੋਜ਼, ਤੇ ਦੂਜਾ ਆ ਜਿਹੜੇ ਇਮੀਗ੍ਰੇਸ਼ਨ ਏਜੰਟ ਨੇ, ਇਹ ਵੀ ਬਹੁਤ ਨਾਸ ਮਾਰੇ ਇਹਨਾਂ ਨੇ, ਸਾਡੇ ਵੀ 4-5 ਸਾਲ ਖਰਾਬ ਕੀਤੇ ਇਮੀਗ੍ਰੇਸ਼ਨ ਏਜੰਟਸ ਨੇ।
ਹਾਂਜੀ। ਸਾਲ ਹੋ ਗਏ ਜੀ, ਸਹੀ ਗੱਲ ਹੈ। ਠੀਕ ਹੈ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਤੇ ਉਹਦੇ ਕਰਕੇ ਜਦੋਂ ਇੰਨਾ ਪਤਾ ਲੱਗਿਆ ਕਿ ਇੰਨੇ ਲੋਕ ਹੋਰ ਵੀ ਸਟਰਗਲ ਕਰ ਰਹੇ ਇਸ ਚੀਜ਼ ਲਈ, ਤੇ ਫਿਰ ਆਪਣੇ ਹੈਗੇ ਆ ਉੱਥੇ ਮੈਲਬਨ ਚ ਬਾਜਵਾ ਇਮੀਗ੍ਰੇਸ਼ਨ ਦਾ, ਸ਼ਾਇਦ ਤੁਸੀਂ ਨਾਂ ਸੁਣਿਆ ਨਾ, ਉਹਨਾਂ ਨੇ ਇੱਕ ਪਟੀਸ਼ਨ ਸ਼ੁਰੂ ਕੀਤੀ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਹੂੰ ਹੂੰ ਹੂੰ।
ਉਹ ਪਟੀਸ਼ਨ ਜਿਹੜੀ ਸੀਗੀ ਉਹ ਇਹ ਸੀ ਕਿ ਜਿਹੜੇ ਬੱਚੇ ਹੁਣ 10 ਸਾਲ ਦਾ ਹੋ ਗਿਆ ਬੱਚਾ, ਤੇ ਉਹ ਬੱਚਾ ਆਟੋਮੈਟਿਕਲੀ ਸਿਟੀਜ਼ਨ ਹੋ ਜਾਂਦਾ ਆਸਟ੍ਰੇਲੀਆ 'ਚ, ਪਰ ਜਿਹੜੇ ਉਹਦੀ ਫੈਮਿਲੀ ਹੈ ਉਹਨੂੰ ਕੋਈ ਉਹਦੇ ਵਿੱਚ ਰਾਹਤ ਨਹੀਂ ਸੀ, ਉਹਨਾਂ ਨੂੰ ਵਾਪਸ ਵੀ ਜਾਣਾ ਪੈ ਸਕਦਾ ਸੀਗਾ।
ਹਾਂਜੀ। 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 ਅੱਛਾ ਜੀ।
ਹਾਂ, ਪਹਿਲਾਂ ਇਹ ਰੂਲ ਸੀਗਾ।
ਓਕੇ।
ਤੇ ਉਹ ਪਟੀਸ਼ਨ ਚਲੋ ਆਪਾਂ ਵੀ ਉਹਦੀ ਸਪੋਰਟ ਕੀਤੀ, ਉਸ ਪਟੀਸ਼ਨ ਲਈ ਲੋਕਾਂ ਨੂੰ ਕਹਿ ਕੇ ਵੀਡੀਓ ਪਾ ਪਾ ਕੇ ਸਾਈਨ ਕਰਵਾਏ। ਤੇ ਉਹ ਵਧੀਆ ਚੀਜ਼ ਇਹ ਹੋਈ ਕਿ ਹੁਣ ਉਹ ਪਟੀਸ਼ਨ ਦਾ ਰਿਜ਼ਲਟ ਆਇਆ ਆ ਹਫ਼ਤਾ ਕੁ ਪਹਿਲਾਂ ਹੀ, ਹਫ਼ਤਾ 10 ਦਿਨ ਪਹਿਲਾਂ ਹੀ ਉਹ ਪਟੀਸ਼ਨ ਸਕਸੈਸਫੁਲ ਹੋ ਗਈ।
ਅੱਛਾ ਜੀ। ਅੱਛਾ।
ਉਹ ਮਤਲਬ ਮੁੱਦੇ ਕਈ ਵਾਰੀ ਜਾਂਦੇ ਹੀ ਨਹੀਂਗੇ ਉੱਪਰ, ਹੈਨਾ।
ਹਾਂ।
ਉਹ ਮੁੱਦਾ ਗਿਆ ਉੱਥੋਂ, ਮਿਨਿਸਟਰ ਨੇ ਚੱਕਿਆ ਉੱਥੇ, ਉਹਦਾ ਫਿਰ ਡਿਸੀਜਨ ਆਇਆ ਕਿ ਹੁਣ ਜਿਹੜੇ ਉਹ ਮਾਂ ਪਿਓ ਹੋਣਗੇ ਉਹਨਾਂ ਨੂੰ ਇੰਜ ਵਾਪਸ ਨਹੀਂ ਜਾਣਾ ਪਊਗਾ, ਉਹਨਾਂ ਨੂੰ ਅੱਗੇ ਤਰੀਕੇ ਦੇ ਦਿੱਤੇ ਨੇ ਕਿ ਤੁਸੀਂ ਇੰਜ ਕਰਕੇ ਪੱਕੇ ਹੋ ਸਕਦੇ ਹੋ, ਆਹ ਤਰੀਕੇ, ਆਹ ਤਰੀਕੇ।
ਹਾਂਜੀ। ਹਾਂਜੀ। ਹੂੰ। ਇੱਦਾਂ ਕਰੋ, ਹਾਂਜੀ।
ਮਤਲਬ ਵੀਜ਼ਾ ਆਪਸ਼ਨ ਦੇ ਦਿੱਤੀਆਂ।
ਵੀਜ਼ਾ ਆਪਸ਼ਨ ਦੇ ਦਿੱਤੇ ਉਹਨਾਂ ਨੇ। ਹਾਂ, ਵੀ ਇਹ ਕੰਪਲਸ਼ਨ ਨਹੀਂ ਹੈਗੀ ਵੀ ਤੁਸੀਂ ਵਾਪਸ ਜਾਓ ਤੇ ਜਵਾਕ ਨੇ ਇੱਥੇ ਰਹਿਣਾ, ਜਾਂ ਤੁਸੀਂ ਵੀ ਸਿਟੀਜ਼ਨ ਜਵਾਕ ਨੂੰ ਲੈ ਕੇ ਵਾਪਸ ਜਾ ਰਹੇ, ਜਦ ਕੁਛ ਕਰ ਹੀ ਨਹੀਂ ਸਕਦੇ ਜਵਾਕ ਨੂੰ ਕਿੱਦਾਂ ਤੁਸੀਂ ਛੱਡ ਕੇ ਵਾਪਸ ਜਾ ਸਕਦੇ ਹੋ?
ਹਾਂ ਹਾਂ, ਆਹ ਕੋਈ ਸੈਂਸ, ਹਾਂ, ਕਿਤਨਾ ਛੱਡ ਦੋਗੇ ਤੁਸੀਂ 10 ਸਾਲ ਦੇ ਜਵਾਕ ਨੂੰ ਇੱਥੇ, ਕਿ ਨਹੀਂ?
ਜੀ।
ਤੇ ਉਹ ਵਧੀਆ ਇੱਕ ਚੀਜ਼ ਹੋਈ ਹੈ। ਜਿੰਨੇ ਵੀ ਕਿਸੇ ਨੇ ਕੋਈ ਇਨਫੋਰਮੇਸ਼ਨ ਉਹਦੇ ਬਾਰੇ ਕਰਨੀ ਹੋਈ, ਫਾਈਂਡ ਆਊਟ ਤੁਸੀਂ ਕਰ ਸਕਦੇ ਹੋ। ਇਮੀਗ੍ਰੇਸ਼ਨ ਦੀ ਵੈਬਸਾਈਟ ਤੇ ਵੀ ਸਾਰੀ ਡਿਟੇਲ ਹੋਊਗੀ, ਹੈ ਨਾ।